ਪੰਜ ਨੰਬਰ ਗੇਟ ਦੇ ਉੱਤੇ ਤੁਸੀਂ ਪਹੁੰਚਦੇ ਹੋ, ਤੇਰਾਂ ਤੋਂ ਲੈ ਕੇ ਸਤਾਰਾਂ ਤੱਕ ਜਾਂ ਸੋਲਾਂ ਤੱਕ ਤੁਹਾਡੀ ਵਿਜ਼ਿਟ ਸੀ ਦਿੱਲੀ ਦੇ ਵਿੱਚ, ਉਦੋਂ ਕਕਾਰਾਂ ਨੂੰ ਲੈ ਕੇ ਸਾਰੀ ਗੱਲਬਾਤ ਜਿਹੜੀ ਹੁੰਦੀ ਆ, ਉਹ ਇੱਕ ਵਾਰੀ ਤਫਸੀਲ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਸਮਝਾਓ ਜੀ।
ਕਰਿਆ ਸੀ ਮੈਨੂੰ ਘਰਦਿਆਂ ਨੇ ਥੋੜਾ, ਮੇਰੇ ਮਦਰ ਨੇ, ਡਰਦੇ ਹੁੰਦੇ ਨੇ ਬਜ਼ੁਰਗ ਆਪਣੇ, ਉਹ ਕਹਿੰਦੇ ਸੀ ਵੀ ਤੂੰ ਨਾ ਇਹ ਘਰੋਂ ਕੰਮਾਂ 'ਚ ਪੈ, ਵੀ ਰਹਿਣ ਦੇ, ਆਪਾਂ ਜੋ ਹੋ ਗਿਆ ਠੀਕ ਹੈ, ਆਪਾਂ ਆਪਦੇ ਅਹ ਸਿੱਖੀ ਸਰੂਪ 'ਚ ਆਪਾਂ ਆਪਦੇ ਘਰੇ ਵਧੀਆ ਨਾ, ਆਪਾਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਆਪਾਂ ਨੇ ਲੋਕਾਂ ਤੋਂ ਕੀ ਲੈਣਾ। ਬਟ ਹੁਣ ਮੈਂ ਜਿਵੇਂ ਫੇਸਬੁੱਕ ਤੇ ਜਾਂ ਹੋਰ ਉਹਨਾਂ ਤੇ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹ ਰਿਹਾ ਲੋਕਾਂ ਦੇ, ਬਹੁਤ ਲੋਕ ਨੈਗੇਟਿਵਿਟੀ ਕਰ ਰਹੇ ਨੇ, ਹਾਂਜੀ ਇਹਨਾਂ ਨੇ ਜਾਣਾ ਕਿਉਂ ਸੀ ਉੱਥੇ, ਕੀ ਲੈਣ ਗਏ ਸੀ, ਇਹ ਸੀ ਉਹ ਸੀ। ਅਸੀਂ ਬਿਨਾਂ ਬੁਲਾਏ ਜਾਂ ਬਿਨਾਂ ਕਿਸੇ ਉਹਦੇ ਤੋਂ ਅਸੀਂ ਪੰਦਰਾਂ ਅਗਸਤ ਨਹੀਂ ਦੇਖਣ ਗਏ ਸੀ।
ਬਿਲਕੁਲ।
ਇੱਕ ਉਹਨਾਂ ਨੇ ਤੇਰਾਂ ਤੋਂ ਲੈ ਕੇ ਸਤਾਰਾਂ ਦਾ ਸਾਨੂੰ ਸ਼ਡਿਊਲ ਦਿੱਤਾ ਸੀ, ਅਸੀਂ ਤਾਂ ਉੱਥੇ ਗਏ ਸੀ।
ਹੂੰ
ਅਸੀਂ ਭਾਰਤ ਦਾ ਹਿੱਸਾ, ਅਸੀਂ ਭਾਰਤ ਦੇ ਵਸਨੀਕ ਹਾਂ, ਚਾਹੇ ਅਸੀਂ ਕੁਝ ਵੀ ਕਹੀ ਜਾਈਏ, ਹੈਗੇ ਤਾਂ ਅਸੀਂ ਨਾਗਰਿਕ ਭਾਰਤ ਦੇ ਹਾਂ ਜੀ, ਠੀਕ ਹੈ। ਸਾਨੂੰ ਸਾਡੇ ਮੌਲਿਕ ਅਧਿਕਾਰ ਦਿੱਤੇ ਜਾਣ, ਸਾਨੂੰ ਜੋ ਸਾਡੇ ਸੰਵਿਧਾਨ 'ਚ ਲਿਖਿਆ ਗਿਆ ਹੈ ਵੀ ਤੁਹਾਨੂੰ ਇਹ ਅਧਿਕਾਰ ਨੇ, ਛੇ ਇੰਚ ਦੀ ਸ੍ਰੀ ਸਾਹਿਬ ਤੁਸੀਂ ਲੈ ਪਾ ਸਕਦੇ ਹੋ, ਕਿਰਪਾਨ ਪਾ ਸਕਦੇ ਹੋ, ਸਾਨੂੰ ਉਹ ਅਧਿਕਾਰਾਂ ਦੀ ਗੱਲ ਹੈ। ਉਹਨਾਂ ਨੇ ਆਪਦੇ ਸੀਨੀਅਰ ਅਧਿਕਾਰੀ ਨਾਲ ਗੱਲ ਕਰੀ ਹੈ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਪਲਾਈ ਦਿੱਤਾ ਵੀ ਸੌਰੀ ਸਰ, ਤੁਸੀਂ ਨਹੀਂ ਜਾ ਸਕਦੇ। ਤੇ ਬਾਰਾਂ ਸਾਲ ਦੀ ਉਮਰ 'ਚ ਮੈਂ ਅੰਮ੍ਰਿਤ ਪਾਨ ਕੀਤਾ ਸੀ, ਜਦ ਤੋਂ ਸਿੱਖੀ ਸਰੂਪ 'ਚ ਆ ਪੂਰੇ ਪ੍ਰੋਪਰ ਜੀ। ਤੇ ਹੁਣ ਕੁਝ ਲੋਕ ਕਹਿ ਰਹੇ ਨੇ ਜੀ ਇਹਨਾਂ ਦੀ ਤਾਂ ਦਾੜੀ 'ਚ ਕੁੰਡਲਾਂ ਪਵਾਈਆਂ ਵੀਆਂ ਨੇ, ਇਹ ਅੱਜ ਤੱਕ ਇੱਕ ਵੀ ਮਾੜੀ ਜੀ ਨਹੀਂ ਕਰੀ। ਚਲੋ ਹੈ ਉਹ ਇਹੋ ਜਿਹੀ ਹੈ, ਆਪਣੇ ਵਾਲ ਜਾਂ ਜੋ ਵੀ ਹੁੰਦੇ ਨੇ, ਕਿਸੇ ਦੇ ਕਰਲੀ ਨੇ, ਕਿਸੇ ਦੇ ਸਟ੍ਰੇਟ ਨੇ, ਉਹ ਚੀਜ਼ ਹੈਗੀ ਹੈ, ਬਟ ਇਹ ਏਕਣ ਦੀ ਕੋਈ ਗੱਲ ਨਹੀਂ ਹੈਗੀ। ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਆਪਾਂ ਕਰਦੇ ਵੀ ਹਾਂਜੀ ਕੀ ਕਰਨ ਗਏ ਸੀ, ਇਹ ਬਾਣਾ, ਇਹ ਸ੍ਰੀ ਸਾਹਿਬ ਉੱਪਰ ਦੀ ਕਿਉਂ ਨਹੀਂ, ਸ੍ਰੀ ਸਾਹਿਬ ਛੋਟ ਹੈ। ਦੇਖੋ ਮੈਂ ਦੱਸ ਦਵਾਂ ਵੀ ਮੈਂ ਜਦ ਚਾਰ ਸਾਲ ਦਾ ਸੀ, ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ। ਮੈਂ ਕੋਈ ਇਹ ਤਾਂ ਹੈ ਨਹੀਂ ਜਿਹੜੇ ਨੇ ਚਲੋ ਕਮੈਂਟ ਕੀਤਾ ਸੀ ਉਹ ਬਾਣੇ 'ਚ ਸੀਗੇ, ਤੇ ਉਹ ਅਸੀਂ ਇਹ ਤਾਂ ਹੈ ਨਹੀਂ ਵੀ ਅਸੀਂ ਘਰ-ਬਾਰ ਛੱਡ ਕੇ ਕਿਤੇ ਵੈਸੇ ਬੈਠੇ ਵੀ ਅਸੀਂ ਉੱਪਰ ਦੀ ਪਾਈਏ, ਵੱਡਾ ਸ੍ਰੀ ਸਾਹਿਬ ਪਾਈਏ। ਇੱਕ ਇਹ ਹੈ ਸਾਨੂੰ ਤਾਂ ਅਸੀਂ ਅੰਦਰੋਂ ਜੁੜੇ ਹੋਏ ਹਾਂ ਗੁਰੂ ਮਹਾਰਾਜ ਨਾਲ, ਅਸੀਂ ਕਿਸੇ ਨੂੰ ਕੋਈ ਦਿਖਾਵਾ ਨਹੀਂ ਕਰਕੇ ਦੇਖਣ।
ਜੀ। ਆਪਣਾ ਵਿਰੋਧ ਉੱਥੇ ਤੁਸੀਂ ਦਰਜ ਕਰਵਾਇਆ, ਨਹੀਂ ਕਰਵਾਇਆ, ਲਿਖਤੀ ਰੂਪ ਦੇ ਵਿੱਚ ਜਾਂ ਕਿਸੇ ਅਧਿਕਾਰੀ ਦੇ ਧਿਆਨ ਦੇ ਵਿੱਚ ਲਿਆਂਦਾ ਕਿ this is mandatory, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕੰਸਟੀਚਿਊਟ ਦੇ ਵਿੱਚ ਲਿਖਿਆ ਹੋਇਆ ਕਿ ਭਾਈ ਇਹ ਸਿੱਖਾਂ ਲਈ ਬਹੁਤ ਲਾਜ਼ਮੀ ਹੈ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ?
ਛੇ ਇੰਚ ਦੀ ਕਿਰਪਾਨ ਸਾਹਿਬ ਸ੍ਰੀ ਸਾਹਿਬ ਅਸੀਂ ਪਾ ਸਕਦੇ ਹਾਂ, ਜੇ ਮੇਰੀ ਉਸ ਤੋਂ ਵੱਡੀ ਹੈ ਜਾਂ ਕੁਝ ਵੀ ਹੈ ਤਾਂ ਤੁਸੀਂ ਉਹਨੂੰ ਆਪਦਾ ਕਰ ਸਕਦੇ ਹੋ, ਜੋ ਵੀ ਉਹਦਾ ਸੋਲੂਸ਼ਨ ਹੈ। ਬਟ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਵੀ ਤੁਸੀਂ ਸਾਨੂੰ ਪਹਿਲਾਂ ਇਨਵੀਟੇਸ਼ਨ ਭੇਜਦੇ ਹੋ, ਸਾਰਾ ਪ੍ਰੋਸੀਜਰ ਕਰਦੇ ਹੋ, ਫਿਰ ਉਰੇ ਆ ਕੇ ਤੁਸੀਂ ਕਹਿੰਦੇ ਹੋ ਜੀ ਅੰਦਰ ਨਹੀਂ ਜਾ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ। ਹਜੇ ਦੋ ਦਿਨ ਲੰਘੇ ਨੇ ਕਿ ਅਸੀਂ ਆਪਣੀ ਆਜ਼ਾਦੀ ਦੇ ਉਨਾਸੀਵੇਂ ਵਰ੍ਹੇਗੰਢ ਨੂੰ ਮਨਾ ਕੇ ਹਟੇ ਹਾਂ, ਜਸ਼ਨ ਹਰਸ਼ੋ ਉਲਾਸ ਪੂਰੇ ਜ਼ੋਰਾਂ ਦੇ ਉੱਤੇ। ਪਰ ਇੱਕ ਕੌਮ, ਜਿਸ ਕੌਮ ਨੇ ਵਾਰ-ਵਾਰ ਇਹ ਗੱਲ ਕਹੀ ਕਿ ਅਸੀਂ ਕੁਰਬਾਨੀਆਂ ਕੀਤੀਆਂ, ਸਭ ਤੋਂ ਵੱਧ ਕੀਤੀਆਂ, ਇੱਕ ਤਰਾਸਦੀ ਜਿਸ ਦੇ ਉੱਤੇ ਮੈਂ ਖਾਸ ਤੌਰ ਦੇ ਉੱਤੇ ਪ੍ਰੋਗਰਾਮ ਕੀਤਾ ਸੀ ਕਿ ਡੇਢ ਲੱਖ ਦੇ ਕਰੀਬ ਆਬਾਦੀ ਅੱਜ ਤੱਕ ਦੁਨੀਆ ਦੇ ਵਿੱਚ ਕਿਤੇ ਨਹੀਂ ਹੈ ਜਿਹੜੀ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਉਜਾੜੇ ਦਾ ਸ਼ਿਕਾਰ ਹੋਈ ਹੋਵੇ। ਹਿੰਦੀ ਦੇ ਵਿੱਚ ਵਿਸਥਾਪਿਤ ਕਹਿ ਹੋਣਾ ਕਹਿ ਦਿੰਦੇ ਆ ਉਸ ਨੂੰ, ਜਿਸ ਦੇ ਵਿੱਚ ਤਕਰੀਬਨ ਡੇਢ ਤੋਂ ਪੌਣੇ ਦੋ ਲੱਖ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਬਹੁਤੇ ਅਣਪਛਾਤੇ ਰਹਿ ਗਏ। ਇਹ ਕੌਮ ਨਾਲ ਹੀ ਵਾਪਰਿਆ, ਪੰਜਾਬੀਆਂ ਨਾਲ, ਸਿੱਖਾਂ ਨਾਲ। ਉਹ ਪੰਜਾਬੀ, ਉਹ ਸਿੱਖ ਜਿਹੜੇ ਲਾਲ ਕਿਲ੍ਹੇ ਨੂੰ ਕਿੰਨੀ ਵਾਰੀ ਇਤਿਹਾਸਕ ਤੌਰ ਦੇ ਉੱਤੇ ਜਿੱਤ ਕੇ ਛੱਡ ਕੇ ਤੁਰ ਆਏ ਅਤੇ ਲਾਲ ਕਿਲ੍ਹੇ ਦਾ ਇੱਕ ਸਿੰਘਾਸਨ ਜਿਹੜਾ ਹੁਣ ਵੀ ਹਾਲੇ ਸਾਡੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਿਆ ਹੈ। ਉੱਥੇ ਵਾਪਰਿਆ ਕੀ? ਜਿੱਥੇ ਇੱਕ ਪਾਸੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਬਹੁਤ ਵੱਡੇ ਦਗਮਜੇ ਮਾਰੇ, ਕਿਉਂਕਿ ਗਿਆਰ੍ਹਵੇਂ ਵਰ੍ਹੇ ਦੇ ਵਿੱਚ ਉਹਨਾਂ ਦੀ ਸਰਕਾਰ ਤੀਜੀ ਪਾਰੀ ਦੇ ਰੂਪ ਦੇ ਵਿੱਚ ਹੁਣ ਆਪਣੀ ਜਿਹੜੀ ਪਰਫਾਰਮੈਂਸ ਆ ਉਹ ਆਪਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਦੁਨੀਆ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ। ਭਾਰਤ ਦੇ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਸਭ ਤੋਂ ਲੰਬਾ ਭਾਸ਼ਣ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਲੰਘੇ ਦਿਨੀ ਪੰਦਰਾਂ ਅਗਸਤ ਨੂੰ ਹੀ ਲਾਲ ਕਿਲ੍ਹੇ ਦੀ ਫਸੀਲ ਤੋਂ ਦਿੱਤਾ। ਸਾਨੂੰ ਪਤਾ ਹੈ ਕਿ ਇਹਨਾਂ ਦਿਹਾੜਿਆਂ ਦੇ ਉੱਤੇ ਭਾਵੇਂ ਪੰਦਰਾਂ ਅਗਸਤ ਹੋਵੇ ਜਾਂ ਛੱਬੀ ਜਨਵਰੀ ਹੋਵੇ, ਕੁਝ ਇੱਕ ਖਾਸ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਭਾਰਤ ਸਰਕਾਰ ਦੁਆਰਾ ਚੁਣਿੰਦਾ ਕੰਮਾਂ ਕਰਕੇ ਸਨਮਾਨਿਤ ਕੀਤਾ ਜਾਂਦਾ। ਭਾਵੇਂ ਉਹ ਵੀਰ ਚੱਕਰ, ਪਰਮਵੀਰ ਚੱਕਰ ਦੇ ਨੇ, ਉਹ ਛੱਬੀ ਜਨਵਰੀ ਨੂੰ ਆ ਜਾਂਦੇ ਨੇ ਕਿਉਂਕਿ ਗਣਤੰਤਰ ਦਿਵਸ ਹੁੰਦਾ। ਤੇ ਇੱਧਰੋਂ ਜਿਹੜੇ ਜਿਹੜੇ ਸਰਪੰਚਾਂ ਨੇ ਜਾਂ ਜਿਹੜੇ ਜਿਹੜੀਆਂ ਪੰਚਾਇਤਾਂ ਨੇ ਚੰਗੇ ਕੰਮ ਕੀਤੇ ਹੋਏ ਨੇ, ਉਹਨਾਂ ਨੂੰ ਵੱਖ-ਵੱਖ ਵਿਭਾਗ ਜਿਹੜੇ ਪੰਚਾਇਤਾਂ ਨਾਲ ਜੁੜੇ ਨੇ ਉਹ ਬੁਲਾ ਕੇ ਉਹਨਾਂ ਦੇ ਕੰਮਾਂ ਦੀ ਘੋਖ ਪਰਖ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਸਨਮਾਨਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਸੇ ਤਰੀਕੇ ਦੀ ਇੱਕ ਘਟਨਾ ਜ਼ਿਲ੍ਹੇ ਪਟਿਆਲੇ ਦਾ ਪਿੰਡ ਕਾਲਸਨਾ, ਕਾਲਸਨਾ ਪਿੰਡ ਦੇ ਸਰਪੰਚ ਸਰਦਾਰ ਗੁਰਧਿਆਨ ਸਿੰਘ, ਜਿਹੜੇ ਕਿ ਨੌਜਵਾਨ ਨੌਜਵਾਨ ਪੜ੍ਹੇ ਲਿਖੇ ਸਰਪੰਚ ਨੇ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਜਲ ਸਰੋਤ ਨੂੰ ਲੈ ਕੇ ਕਾਫੀ ਕੰਮ ਕੀਤਾ। ਉਹਨਾਂ ਦੇ ਉਸ ਕੰਮ ਦੇ ਬਦੌਲਤ, ਪਿੰਡ ਦੇ ਉਸ ਸਹਿਯੋਗ ਦੇ ਬਦੌਲਤ ਭਾਰਤ ਦਾ ਜਿਹੜਾ ਜਲ ਸਰੋਤ ਮੰਤਰਾਲਾ ਹੈ ਉਸ ਨੇ ਪਿੰਡ ਕਾਲਸਨਾ, ਜਿਹੜਾ ਪੰਜਾਬ ਦੇ ਜ਼ਿਲ੍ਹੇ ਪਟਿਆਲੇ ਦਾ ਪਿੰਡ ਹੈ, ਉਸ ਨੂੰ ਚੁਣਿਆ ਕਿ ਇਸ ਦੀ ਪਿੰਡ ਦੀ ਪੰਚਾਇਤ ਨੂੰ ਜਾਂ ਇਸ ਪਿੰਡ ਦੇ ਸਰਪੰਚ ਨੂੰ ਸਨਮਾਨਿਤ ਕੀਤਾ ਜਾਵੇ। ਉਸ ਤਹਿਤ ਹੀ ਕਾਫੀ ਦੇਰ ਪਹਿਲਾਂ ਤੋਂ ਜਿਹੜੀਆਂ ਸੁਰੱਖਿਆ ਏਜੰਸੀਆਂ ਹੁੰਦੀਆਂ ਨੇ ਉਹਨਾਂ ਨੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਸਰਦਾਰ ਗੁਰਧਿਆਨ ਸਿੰਘ ਹੋਰਾਂ ਨੂੰ ਸਮੇਤ ਫੈਮਿਲੀ ਤੇਰਾਂ ਅਗਸਤ ਤੋਂ ਲੈ ਕੇ ਸਤਾਰਾਂ ਅਗਸਤ ਅਗਸਤ ਤੱਕ ਭਾਰਤ ਦੀ ਰਾਜਧਾਨੀ ਦਿੱਲੀ ਵਿਖੇ ਬੁਲਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਸਮਾਗਮ ਹੋਣੇ ਸਨ। ਤੇਰਾਂ ਤਾਰੀਖ ਨੂੰ ਉਹ ਦਿੱਲੀ ਪਹੁੰਚਦੇ ਨੇ। ਚੌਦਾਂ ਤਾਰੀਖ ਨੂੰ ਉਹਨਾਂ ਦੀ ਪੂਰੀ ਜਾਂਚ ਪੜਤਾਲ ਤੋਂ ਬਾਅਦ, ਸਮੇਤ ਉਹਨਾਂ ਦੇ ਪਰਿਵਾਰ ਪੂਰੀ ਜਾਂਚ ਪੜਤਾਲ ਤੋਂ ਬਾਅਦ, ਕਿਉਂਕਿ ਗੁਰਧਿਆਨ ਸਿੰਘ ਹੋਰੀ ਗੁਰੂ ਦੇ ਲੜ ਲੱਗੇ ਨੇ ਬੜੀ ਛੋਟੀ ਉਮਰ ਤੋਂ ਹੀ, ਔਰ ਜਿਹੜਾ ਵਿਅਕਤੀ ਗੁਰੂ ਦੇ ਲੜ ਲੱਗਿਆ ਉਸ ਦੇ ਲਈ ਪੰਜ ਕਕਾਰਾਂ ਦਾ ਧਾਰਨੀ ਹੋਣਾ ਬੜਾ ਲਾਜ਼ਮੀ ਹੈ। ਕੇਂਦਰੀ, ਮਾਫ ਕਰਨਾ, ਜਲ ਸਰੋਤ ਮੰਤਰਾਲੇ ਦੇ ਮੰਤਰੀ ਵੀ ਸੋਮੰਨਾ ਨੇ ਚੌਦਾਂ ਤਾਰੀਖ ਦੀ ਸ਼ਾਮ ਨੂੰ ਉਹਨਾਂ ਸਾਰੇ ਜਿਹੜੇ ਸਰਪੰਚ ਸੌ ਪੰਜਾਬ ਦੇ ਵਿੱਚੋਂ ਸੱਦੇ ਸੀ ਉਹਨਾਂ ਨਾਲ ਡਿਨਰ ਵੀ ਕੀਤਾ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਅਤੇ ਅਗਲੇਰਾ ਦਿਨ ਯਾਨੀ ਕਿ ਪੰਦਰਾਂ ਅਗਸਤ ਵਾਲੇ ਦਿਨ ਲਾਲ ਕਿਲੇ ਦਾ ਜਿਹੜਾ ਪ੍ਰੋਗਰਾਮ ਹੈ, ਫੰਕਸ਼ਨ ਹੈ, ਆਜ਼ਾਦੀ ਦਾ ਜਸ਼ਨ ਹੈ, ਉਹ ਦੇਖਣ ਦੇ ਲਈ ਖਾਸ ਜਿਹੜੇ ਇਨਵੀਟੇਸ਼ਨ ਪਾਸ ਨੇ, ਖਾਸ ਉਚੇਚੇ ਪਾਸ, ਉਹ ਇਹਨਾਂ ਸਰਪੰਚਾਂ ਨੂੰ ਜਾਰੀ ਕੀਤੇ ਗਏ ਸਮੇਤ ਫੈਮਲੀਆਂ ਜਾਣ ਦੇ। ਹੁਣ ਪੰਦਰਾਂ ਅਗਸਤ ਦੀ ਸਵੇਰ ਚੜ੍ਹਦੀ ਆ। ਪੰਦਰਾਂ ਅਗਸਤ ਦੀ ਸਵੇਰ ਨੂੰ ਪੰਜ ਨੰਬਰ ਗੇਟ ਦੇ ਉੱਤੇ ਪਹੁੰਚਦੇ ਨੇ ਸਰਦਾਰ ਗੁਰਧਿਆਨ ਸਿੰਘ ਅਤੇ ਬਾਕੀ ਸਰਪੰਚ ਨੇ ਜਿਹੜੇ, ਇਹ ਆਪਣੀ ਫੈਮਿਲੀ ਦੇ ਨਾਲ ਪਹੁੰਚਦੇ ਨੇ। ਉੱਥੇ ਦੇ ਜਿਹੜੇ ਸੁਰੱਖਿਆ ਕਰਮੀ ਨੇ ਉਹ ਜਦੋਂ ਇਹਨਾਂ ਦੀ ਸੁਰੱਖਿਆ ਦਾ ਜਾਇਜ਼ਾ ਲੈਂਦੇ ਨੇ ਤਾਂ ਜਿਹੜੀ ਇਹਨਾਂ ਦੇ ਛੇ ਇੰਚੀ ਕਿਰਪਾਨ ਧਾਰਨ ਕੀਤੀ ਹੁੰਦੀ ਹੈ, ਛੇ ਇੰਚੀ ਕਿਰਪਾਨ ਜਿਹੜੀ ਕਿ ਵੈਲਿਡ ਹੈ ਡੋਮੈਸਟਿਕ ਜਿਹੜੇ ਸਾਡੇ ਏਅਰਪੋਰਟ ਨੇ ਉਹਨਾਂ ਦੇ ਉੱਤੇ ਵੀ ਉਹਨੂੰ ਪਾ ਕੇ ਸਫ਼ਰ ਕੀਤਾ ਜਾ ਸਕਦਾ ਹੈ। ਉਹ ਕਿਰਪਾਨ ਜਿਸ ਦੇ ਵਿੱਚ ਸਾਡੇ ਸੰਵਿਧਾਨ ਦੇ ਬਾਰੇ, ਉਹ ਕਕਾਰ ਜਿਨ੍ਹਾਂ ਦੇ ਵਿੱਚ ਸਾਡੇ ਸੰਵਿਧਾਨ ਦੇ ਬਾਰੇ ਸਾਫ਼ ਔਰ ਸਪਸ਼ਟਤਾ ਦੇ ਨਾਲ ਲਿਖਿਆ ਹੋਇਆ, ਉਹ ਕਕਾਰ ਜਿਹੜੇ ਕਕਾਰ ਪਹਿਨ ਕੇ ਸਾਡੇ ਜਿਹੜੇ ਗੁਰਸਿੱਖ ਪਿਆਰੇ ਜਾਂ ਗੁਰੂ ਨੂੰ ਗੁਰੂ ਨੂੰ ਪ੍ਰਣਾਏ ਹੋਏ ਜਾਂ ਗੁਰੂ ਦੇ ਲੜ ਲੱਗੇ ਹੋਏ ਅੰਮ੍ਰਿਤਧਾਰੀ ਮੈਂਬਰ ਪਾਰਲੀਮੈਂਟ ਨੇ, ਉਹ ਪਾਰਲੀਮੈਂਟ ਯਾਨੀ ਕਿ ਸੰਸਦ ਦੇ ਵਿੱਚ ਵੀ ਦਾਖਲ ਹੋ ਸਕਦੇ ਨੇ, ਜਿਹੜੀ ਇੱਕ ਤੈਅਸ਼ੁਦਾ ਲੰਬਾਈ ਦੀ ਕਿਰਪਾਨ ਹੈ। ਪੰਜ ਨੰਬਰ ਗੇਟ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ। ਗੁਰਧਿਆਨ ਸਿੰਘ ਹੋਰਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਪਰਿਵਾਰ ਸਮੇਤ ਲਾਲ ਕਿਲੇ ਦਾ ਜਿਹੜਾ ਇਹ ਜਿਹੜਾ ਫੰਕਸ਼ਨ ਹੈ, ਇਸ ਨੂੰ, ਇਹ ਜਿਹੜੀ ਜਸ਼ਨ ਆਜ਼ਾਦੀ ਦੀਆਂ ਖੁਸ਼ੀਆਂ ਨੇ, ਇਸ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਕਿਉਂਕਿ ਤੁਹਾਡਾ ਜਿਹੜਾ ਧਾਰਨ ਕੀਤਾ ਹੋਇਆ ਇਹ ਸ਼ਸਤਰ ਹੈ ਇਹ ਖਤਰਾ ਪੈਦਾ ਕਰ ਸਕਦਾ ਹੈ, ਕਿਉਂਕਿ ਇੱਥੇ ਸਾਰੇ ਹੀ ਵੱਡੇ ਵੱਡੇ ਵੀ ਆਈ ਪੀ ਆਉਣੇ ਨੇ। ਸਵਾਲ ਇੱਥੇ ਖੜਾ ਹੁੰਦਾ ਕਿ ਕਿਹੜੇ ਵੀ ਆਈ ਪੀ? ਉਹ ਵੀ ਆਈ ਪੀ ਜਿਨ੍ਹਾਂ ਨੂੰ ਅੱਜ ਤੋਂ ਅੱਸੀ ਵਰੇ ਪਹਿਲਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਦੇਣਾ ਭੁੱਲ ਗਿਆ ਸੀ, ਜਾਂ ਉਹ ਵੀ ਆਈ ਪੀ ਜਿਹੜੇ ਅੱਜ ਮੂੰਹੋਂ ਕੁਝ ਹੋਰ ਗੱਲਾਂ ਤੇ ਅੰਦਰੋਂ ਕੁਝ ਹੋਰ ਗੱਲਾਂ ਕਰਦੇ ਨੇ ਪੰਜਾਬੀਆਂ ਪ੍ਰਤੀ ਔਰ ਖਾਸ ਤੌਰ ਦੇ ਉੱਤੇ ਸਿੱਖ ਕੌਮ ਪ੍ਰਤੀ। ਉਹੀ ਸਿੱਖ ਕੌਮ ਜਿਨ੍ਹਾਂ ਨੂੰ ਇਹ ਜਦੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਮਿਲਦੇ ਨੇ, ਚਾਹੇ ਉਹ ਸੂਬੇ ਦੀਆਂ ਸਰਕਾਰਾਂ ਦੇ ਮੰਤਰੀ ਹੋਣ, ਚਾਹੇ ਕੇਂਦਰੀ ਸਰਕਾਰਾਂ ਦੇ ਮੰਤਰੀ ਹੋਣ, ਉਹੀ ਸਿੱਖ ਕੌਮ ਦੇ ਲੋਕ ਜਿਨ੍ਹਾਂ ਨੂੰ ਇਹ ਵਿਦੇਸ਼ਾਂ ਦੇ ਵਿੱਚ ਜਾ ਕੇ ਮਿਲਦੇ ਨੇ, ਜਿਨ੍ਹਾਂ ਕੋਲੇ ਆਪਣੇ ਪ੍ਰਾਈਵੇਟ ਜੈਟ ਨੇ, ਜਿਨ੍ਹਾਂ ਕੋਲੇ ਆਪਣੇ ਹਵਾਈ ਜਹਾਜ਼ ਨੇ, ਜਿਨ੍ਹਾਂ ਕੋਲੇ ਆਪਣੇ ਹਵਾਈ ਅੱਡੇ ਨੇ, ਜਿਹੜੇ ਵੱਖ-ਵੱਖ ਖੇਤਰਾਂ ਦੇ ਕਿੰਗ ਵੱਜਦੇ ਨੇ ਤੇ ਉੱਥੇ ਜਾ ਕੇ ਉਹਨਾਂ ਦੀਆਂ ਕੋਠੀਆਂ ਦੇ ਵਿੱਚ ਇਹ ਆਰਾਮਗਾਹ ਦੇ ਰੂਪ ਦੇ ਵਿੱਚ ਐਸ਼ ਕਰ ਰਹੇ ਹੁੰਦੇ ਨੇ ਸਾਡੇ ਇਹੋ ਸਿਆਸੀ ਲੀਡਰ, ਭਾਵੇਂ ਕੇਂਦਰੀ ਸੱਤਾ ਦੇ ਹੋਣ। ਮਾਮਲਾ ਫਿਰ ਗੁਰਧਿਆਨ ਸਿੰਘ ਤੇ ਵਾਪਸ ਪਰਤਦੇ ਹਾਂ ਕਿ ਸਿੱਖ ਕੌਮ ਨਾਲ ਇਹ ਲਗਾਤਾਰਤਾ ਦੇ ਨਾਲ ਕਿਉਂ ਹੋ ਰਿਹਾ।
ਥੋੜ੍ਹੇ ਦਿਨ ਪਹਿਲਾਂ ਦੀ ਘਟਨਾ ਜਿਹੜੀ ਉਹ ਸਾਡੀ ਲੜਕੀ ਨਾਲ ਵਾਪਰੀ ਰਾਜਸਥਾਨ ਦੇ ਵਿੱਚ ਕਿ ਐਗਜ਼ਾਮੀਨੇਸ਼ਨ ਤੋਂ ਕੁਝ ਦੇਰ ਪਹਿਲਾਂ ਜਿਸ ਬੱਚੀ ਨੇ ਪੰਜ ਸਾਲ ਦੀ ਤਿਆਰੀ ਕੀਤੀ ਹੋਵੇ ਤੇ ਉਸ ਨੂੰ ਕਿਹਾ ਜਾਵੇ ਕਿ ਤੁਸੀਂ ਆਪਣੇ ਕਕਾਰ ਉਤਾਰੋ ਤਾਂ ਜਾ ਕੇ ਤੁਹਾਨੂੰ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਅਸੀਂ ਦਾਖਲਾ ਦੇਵਾਂਗੇ, ਤਾਂ ਤੁਸੀਂ ਪੇਪਰ ਦੇ ਪਾਓਗੇ। ਕੀ ਸਿੱਖਾਂ ਨੂੰ ਵਾਰ-ਵਾਰ ਅਹਿਸਾਸ ਕਰਵਾਇਆ ਜਾ ਰਿਹਾ ਕਿ ਤੁਸੀਂ ਦੂਜੇ ਦਰਜੇ ਦੇ ਨਾਗਰਿਕ ਹੋ, ਵੀ ਖਾਸ ਤੌਰ ਦੇ ਉੱਤੇ ਉਸ ਦਿਨ ਦੇ ਉੱਤੇ ਜਿਸ ਦਿਨ ਨੂੰ ਅਸੀਂ ਆਜ਼ਾਦੀ ਦਿਹਾੜਾ ਕਹਿੰਦੇ ਹਾਂ? ਇਹ ਕਿਸ ਕਿਸਮ ਦੀ ਆਜ਼ਾਦੀ ਹੈ? ਇਹ ਕਿਸ ਕਿਸਮ ਦੀ ਆਜ਼ਾਦੀ ਦੀਆਂ ਗੱਲਾਂ ਅਸੀਂ ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਮੂੰਹੋਂ ਸੁਣ ਕੇ ਹਟੇ ਹਾਂ? ਇਹ ਕਿਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਰਦਾਰ ਗੁਰਧਿਆਨ ਸਿੰਘ ਹੋਰਾਂ ਦੇ ਨਾਲ ਹੋਈਆਂ? ਇਹ ਕਿਸ ਤਰ੍ਹਾਂ ਦਾ ਵਿਚਾਰ ਜਿਹੜਾ ਸਰਦਾਰ ਗੁਰਧਿਆਨ ਸਿੰਘ ਹੋਰਾਂ ਦੇ ਮਨ ਦੇ ਵਿੱਚ ਆਇਆ ਕਿ ਹੁਣ ਮੀਡੀਆ ਦੇ ਨਾਲ ਗੱਲ ਕਰਨੀ ਬਣਦੀ ਹੈ, ਹੁਣ ਆਪਣੀ ਗੱਲ ਨੂੰ ਦੁਨੀਆ ਦੇ ਅੱਗੇ ਰੱਖਿਆ ਜਾਣਾ ਚਾਹੀਦਾ ਤਾਂ ਜੋ ਬਿਨਾਂ ਨਫ਼ਰਤ, ਬਿਨਾਂ ਕਿਸੇ ਦੇ ਭੇਦਭਾਵ ਤੋਂ ਇਹ ਮਸਲਾ ਨਾ ਸਿਰਫ ਕੌਮਾਂਤਰੀ ਪੱਧਰ ਤੇ ਬਲਕਿ ਰਾਸ਼ਟਰੀ ਪੱਧਰ ਤੇ ਉੱਠੇ ਤੇ ਇਸ ਮਸਲੇ ਦਾ ਸਹੀ ਤਰੀਕੇ ਨਾਲ ਪਹਿਚਾਨ ਕਰਕੇ ਇਸ ਦਾ ਹੱਲ ਕੀਤਾ ਜਾ ਸਕੇ ਕਿ ਸਿੱਖਾਂ ਨੂੰ ਕਦੋਂ ਤੱਕ ਇਹ ਸਰਕਾਰਾਂ ਦੂਜੇ ਦਰਜੇ ਦੇ ਨਾਗਰਿਕ ਸਮਝਦੀਆਂ ਰਹਿਣਗੀਆਂ ਤੇ ਸਾਨੂੰ ਸਾਡੇ ਕਕਾਰਾਂ ਕਰਕੇ ਇਸ ਤਰੀਕੇ ਨਾਲ ਬਾਹਰ ਦੇ ਰਸਤੇ ਦੇਖਣੇ ਪੈਣਗੇ। ਆਓ, ਪਿੰਡ ਕਾਲਸਨਾ ਦੇ ਸਰਪੰਚ ਸਰਦਾਰ ਗੁਰਧਿਆਨ ਸਿੰਘ ਸਾਡੇ ਨਾਲ ਜੁੜ ਰਹੇ ਨੇ। ਆਓ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਰੀ ਗੱਲਬਾਤ ਸੁਣਦੇ ਹਾਂ ਤਫਸੀਲ ਸਹਿਤ। ਤੇ ਕੌਮ ਦੇ ਇਸ ਗੰਭੀਰ ਮੁੱਦੇ ਦੇ ਭੁਗਤ ਭੋਗੀ ਸਰਦਾਰ ਗੁਰਧਿਆਨ ਸਿੰਘ, ਜਿਹੜੇ ਸਰਪੰਚ ਪਿੰਡ ਕਾਲਸਨਾ ਦੇ, ਜਿਸ ਦਾ ਜ਼ਿਕਰ ਆਪਾਂ ਪਹਿਲਾਂ ਕੀਤਾ, ਉਹ ਇਸ ਵਕਤ ਮੇਰੇ ਨਾਲ ਜੁੜੇ ਨੇ। ਆਓ ਪਹਿਲਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਹੁੰਦਾ ਉਹ ਵਿਅਕਤੀ ਜਿਹੜਾ ਅੱਖੀਂ ਜਿਸਨੇ ਗਵਾਹੀ ਦਿੱਤੀ ਹੁੰਦੀ ਹੈ, ਜਿਸਨੇ ਅੱਖੀਂ ਡਿੱਠਾ ਹਾਲ ਵਰਣਨ ਕਰਨਾ ਹੁੰਦਾ, ਤੇ ਇੱਕ ਵਿਅਕਤੀ ਉਹ ਹੁੰਦਾ ਜਿਸ ਦੇ ਨਾਲ ਸਾਰਾ ਕੁਝ ਵਾਪਰ ਰਿਹਾ ਹੁੰਦਾ, ਜਿਸ ਦੇ ਨਾਲ ਸਾਰਾ ਕੁਝ ਵਾਪਰਿਆ ਹੁੰਦਾ। ਉਦੋਂ ਸੈਂਕੜੇ ਨਹੀਂ ਹਜ਼ਾਰਾਂ ਸਵਾਲ ਮਨ 'ਚ ਚੱਲ ਰਹੇ ਹੁੰਦੇ ਆ। ਗੁਰਧਿਆਨ ਜੀ, ਬਹੁਤ ਸਵਾਗਤ ਹੈ ਤੁਹਾਡਾ ਐਨ ਆਰ I T V ਤੇ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਦੇਖੋ, ਪਹਿਲੀ ਗੱਲ ਤਾਂ ਤੁਸੀਂ ਵਧਾਈ ਦੇ ਪਾਤਰ ਹੋ। ਆਪਾਂ ਉਸ ਮਸਲੇ ਤੇ ਬਾਅਦ ਚ ਗੱਲ ਕਰਾਂਗੇ ਕਿ ਤੁਹਾਡਾ ਪਿੰਡ ਭਾਰਤ ਸਰਕਾਰ ਵੱਲੋਂ ਚੁਣਿਆ ਗਿਆ, ਉਸ ਦੇ ਉੱਤੇ ਬਾਅਦ ਦੇ ਵਿੱਚ ਗੱਲ ਕਰਾਂਗੇ।
ਹਾਂਜੀ।
ਪਹਿਲਾਂ ਉਹ ਸਾਰਾ ਘਟਨਾਕ੍ਰਮ ਜਿਹੜਾ ਆਜ਼ਾਦੀ ਦਾ ਇੱਕ ਠੱਪਾ ਸਾਡੇ ਉੱਤੇ ਲੱਗਦਾ ਹੈ ਕਿ ਲਾਲ ਕਿਲੇ ਤੋਂ ਪੰਦਰਾਂ ਅਗਸਤ ਨੂੰ ਪ੍ਰਧਾਨ ਮੰਤਰੀ ਹੋਰੀ ਭਾਸ਼ਣ ਦੇਣਗੇ ਜਾਂ ਅਗਾਂਹ ਵਧੂ ਲੋਕਾਂ ਨੂੰ ਚੁਣਿਆ ਜਾਏਗਾ, ਤੁਹਾਨੂੰ ਵੀ ਸੌ ਸਰਪੰਚਾਂ ਦੇ ਵਿੱਚੋਂ ਚੁਣਿਆ ਗਿਆ, ਵੀ ਸੋਮੰਨਾ ਜਿਹੜੇ ਸਾਡੇ ਕੇਂਦਰੀ ਜਲ ਸਰੋਤ ਮੰਤਰੀ ਨੇ ਜਾਂ ਉਹਨਾਂ ਦਾ ਵਿਭਾਗ ਆ ਉਹਨਾਂ ਦੁਆਰਾ। ਪਰੰਤੂ ਜਦੋਂ ਪੰਜ ਨੰਬਰ ਗੇਟ ਦੇ ਉੱਤੇ ਤੁਸੀਂ ਪਹੁੰਚਦੇ ਹੋ, ਤੇਰਾਂ ਤੋਂ ਲੈ ਕੇ ਸਤਾਰਾਂ ਤੱਕ ਜਾਂ ਸੋਲਾਂ ਤੱਕ ਤੁਹਾਡੀ ਵਿਜ਼ਿਟ ਸੀ ਦਿੱਲੀ ਦੇ ਵਿੱਚ, ਉਦੋਂ ਕਕਾਰਾਂ ਨੂੰ ਲੈ ਕੇ ਸਾਰੀ ਗੱਲਬਾਤ ਜਿਹੜੀ ਹੁੰਦੀ ਆ ਉਹ ਇੱਕ ਵਾਰੀ ਤਫਸੀਲ ਦੇ ਵਿੱਚ ਤੁਸੀਂ ਦਰਸ਼ਕਾਂ ਨੂੰ ਸਮਝਾਓ ਜੀ।
ਇਹ ਸਰ ਮੈਨੂੰ ਅੱਜ ਤੋਂ ਦੋ ਮਹੀਨੇ ਪਹਿਲਾਂ ਚੱਲਿਆ ਸੀ ਜੀ ਇਹ ਸਾਰਾ ਪ੍ਰੋਸੀਜਰ। ਸਾਨੂੰ ਆਪਣੇ ਪਟਿਆਲਾ ਸੈਨੀਟਾਈਜੇਸ਼ਨ ਵਿਭਾਗ ਵੱਲੋਂ ਮੈਨੂੰ ਵੀ ਪੁੱਛਿਆ ਗਿਆ ਪਹਿਲਾਂ ਵੈਸੇ ਵੀ ਹਾਂਜੀ ਸਰ, ਇੱਕਣ ਇੱਕਣ ਕਰਕੇ ਪ੍ਰੋਸੀਜਰ ਹੈਗਾ, ਤੁਸੀਂ ਜਾਣਾ ਚਾਹੁੰਦੇ ਹੋ, ਵੀ ਤੁਹਾਡਾ ਪਿੰਡ ਓਡੀਐਫ ਪਲੱਸ ਮਾਡਲ ਹੈ, ਵੀ ਸਨਮਾਨਿਤ ਕੀਤਾ ਜਾਣਾ ਹੈ।
ਜੀ
ਤੇ ਸਾਡਾ, ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊ 'ਚ ਦੱਸ ਚੁੱਕਿਆ ਵੀ ਸਾਡਾ ਬਹੁਤ ਛੋਟਾ ਜਿਹਾ ਪਿੰਡ ਹੈ ਜੀ, ਸਾਢੇ ਕੁ ਪੰਜ ਸੌ ਪੌਣੇ ਕੁ ਛੇ ਸੌ ਵੋਟ ਦਾ ਪਿੰਡ ਹੈ ਤੇ ਅੱਠ ਕੁ ਸੌ ਆਬਾਦੀ ਦਾ ਪਿੰਡ ਹੈ ਜੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਹਾਂਜੀ ਜ਼ਰੂਰ ਜਾਣਾ ਚਾਹਾਂਗੇ, ਅੱਜ ਤੱਕ ਕੋਈ ਸਨਮਾਨ ਨਹੀਂ ਮਿਲਿਆ ਸਾਡੇ ਪਿੰਡ ਨੂੰ, ਵੀ ਹਾਂਜੀ ਜ਼ਰੂਰ।
ਜੀ।
ਚਲੋ ਅਸੀਂ ਉਹਨਾਂ ਨੇ ਪ੍ਰੋਸੀਜਰ ਫੋਲੋ ਕਰਿਆ ਸ਼ੁਰੂ, ਸਾਤੋਂ ਆਧਾਰ ਕਾਰਡ, ਫੋਟੋਆਂ, ਹੋਰ ਜੋ ਵੀ ਸੀ ਉਹ ਸਾਰਾ ਮੰਗਿਆ, ਅਸੀਂ ਦਿੱਤਾ ਤੇ ਉਹ ਚਲੋ ਹੋਇਆ ਦੋ ਮਹੀਨੇ। ਚਲੋ ਇਹਨਾਂ ਨੇ ਇਨਕੁਆਇਰੀਆਂ ਵੀ ਕਰੀਆਂ, ਹੁਣ ਪਤਾ ਲੱਗ ਰਿਹਾ ਸਾਨੂੰ। ਚਲੋ ਜ਼ਰੂਰੀ ਨੇ ਉੱਥੇ ਉਹਦਾ ਹੈਗਾ ਸੀ।
ਸਰਪੰਚ ਸਾਹਿਬ, ਮੈਂ ਨਾ ਤੁਹਾਨੂੰ ਉਸ ਮੌਕੇ ਤੇ ਲੈ ਕੇ ਆਉਣਾ ਚਾਹੁੰਦਾ ਕਿ ਜਦੋਂ ਤੁਸੀਂ ਇੱਥੋਂ ਆਪਣੇ ਜਥੇ ਸਮੇਤ ਦਿੱਲੀ ਪਹੁੰਚ ਜਾਂਦੇ ਹੋ, ਜਦੋਂ ਇੱਕ ਇੱਕ ਦਿਨ ਪਹਿਲਾਂ ਮੰਨ ਲਓ ਚੌਦਾਂ ਅਗਸਤ ਨੂੰ ਤੁਹਾਨੂੰ ਕੇਂਦਰੀ ਜਿਹੜੇ ਮੰਤਰੀ ਵੀ ਸਮੰਨਾ ਨੇ ਉਹ ਵੀ ਸਨਮਾਨਿਤ ਕਰਦੇ ਆ, ਕੀ ਉਦੋਂ ਵੀ ਤੁਸੀਂ ਆਪਣੇ ਪੂਰਨ ਗੁਰਸਿੱਖ ਬਾਣੇ ਦੇ ਵਿੱਚ ਪੂਰਨ ਕਕਾਰਾਂ ਦੇ ਨਾਲ ਸੀਗੇ ਜੀ?
ਹਾਂਜੀ। ਦੇਖੋ ਸਰ, ਮੈਂ ਹੁਣ ਇੱਕ ਚਲੋ ਬਹੁਤ ਸੋਚ ਸਮਝ ਕੇ ਕਰਿਆ ਸੀ। ਮੈਨੂੰ ਘਰਦਿਆਂ ਨੇ ਥੋੜਾ, ਮੇਰੇ ਮਦਰ ਨੇ, ਡਰਦੇ ਹੁੰਦੇ ਨੇ ਬਜ਼ੁਰਗ ਆਪਣੇ, ਉਹ ਕਹਿੰਦੇ ਸੀ ਵੀ ਤੂੰ ਨਾ ਇਹ ਕੰਮਾਂ 'ਚ ਪੈ, ਵੀ ਰਹਿਣ ਦੇ, ਆਪਾਂ ਜੋ ਹੋ ਗਿਆ ਠੀਕ ਹੈ, ਆਪਾਂ ਆਪਦੇ ਸਿੱਖੀ ਸਰੂਪ 'ਚ ਆਪਾਂ ਆਪਦੇ ਘਰੇ ਵਧੀਆ ਨਾ, ਆਪਾਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਆਪਾਂ ਨੇ ਲੋਕਾਂ ਤੋਂ ਕੀ ਲੈਣਾ। ਪਰ ਫਿਰ ਮੇਰੇ ਮਨ 'ਚ ਆਇਆ, ਮੈਂ ਦੱਸਿਆ ਸੀ ਪਹਿਲਾਂ ਵੀ ਇੰਟਰਵਿਊ 'ਚ ਵੀ ਅਸੀਂ ਸੋਲਾਂ ਤਰੀਕ ਨੂੰ ਸ਼ਾਮ ਨੂੰ ਆਏ ਸੀ ਦਸ ਵਜੇ, ਚਲੋ ਸਤਾਰਾਂ ਨੂੰ ਸਵੇਰੇ ਅਸੀਂ ਇੰਟਰਵਿਊ ਚਲੋ ਹੋਈ ਸਾਡੀ ਜਿਵੇਂ ਵੀ ਸੀਗਾ। ਬਟ ਹੁਣ ਮੈਂ ਜਿਵੇਂ ਫੇਸਬੁੱਕ ਤੇ ਜਾਂ ਹੋਰ ਉਹਨਾਂ ਤੇ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹ ਰਿਹਾ ਲੋਕਾਂ ਦੇ, ਬਹੁਤ ਲੋਕ ਨੈਗੇਟਿਵਿਟੀ ਕਰ ਰਹੇ ਨੇ, ਹਾਂਜੀ ਇਹਨਾਂ ਨੇ ਜਾਣਾ ਕਿਉਂ ਸੀ ਉੱਥੇ, ਕੀ ਲੈਣ ਗਏ ਸੀ, ਇਹ ਸੀ ਉਹ ਸੀ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਉਹ ਕਲੀਅਰ ਕਰਨਾ ਚਾਹੁੰਦਾ, ਦੇਖੋ ਮੈਂ ਕਿਸੇ ਨੂੰ ਰਿਪਲਾਈ ਨਹੀਂ ਕਰ ਰਿਹਾ, ਨਾ ਮੈਂ ਪਹਿਲਾਂ ਕਰਿਆ, ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਰਿਹਾ।
ਜ਼ਰੂਰ।
ਦੇਖੋ ਜਾਣਾ, ਜੇ ਸਾਡੇ ਨਗਰ ਵਿੱਚ ਵਧੀਆ ਕੰਮ ਹੋਏ ਸੀ, ਵਧੀਆ ਉਹ ਹੋਇਆ ਸੀ, ਅਸੀਂ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ, ਅਸੀਂ ਤਾਂ ਗਏ ਸੀ। ਅਸੀਂ ਬਿਨਾਂ ਬੁਲਾਏ ਜਾਂ ਬਿਨਾਂ ਕਿਸੇ ਉਹਦੇ ਤੋਂ ਅਸੀਂ ਪੰਦਰਾਂ ਅਗਸਤ ਨਹੀਂ ਦੇਖਣ ਗਏ ਸੀ।
ਬਿਲਕੁਲ
ਇੱਕ ਉਹਨਾਂ ਨੇ ਤੇਰਾਂ ਤੋਂ ਲੈ ਕੇ ਸਤਾਰਾਂ ਦਾ ਸਾਨੂੰ ਸ਼ਡਿਊਲ ਦਿੱਤਾ ਸੀ, ਅਸੀਂ ਤਾਂ ਉੱਥੇ ਗਏ ਸੀ।
ਜੀ।
ਅਸੀਂ ਭਾਰਤ ਦਾ ਹਿੱਸਾ, ਅਸੀਂ ਭਾਰਤ ਦੇ ਵਸਨੀਕ ਹਾਂ, ਚਾਹੇ ਅਸੀਂ ਕੁਝ ਵੀ ਕਹੀ ਜਾਈਏ, ਹੈਗੇ ਤਾਂ ਅਸੀਂ ਨਾਗਰਿਕ ਭਾਰਤ ਦੇ ਹਾਂ ਜੀ, ਠੀਕ ਹੈ। ਤੇ ਅਸੀਂ ਬਹੁਤ ਮਾਣ ਨਾਲ, ਬਹੁਤ ਹਾਂਜੀ ਬਹੁਤ ਮਾਣ ਨਾਲ ਗਏ ਸੀ ਵੀ ਸਾਨੂੰ ਚਲੋ ਭਾਰਤ ਸਰਕਾਰ ਇਹ ਦੇ ਰਹੀ ਹੈ।
ਬਿਲਕੁਲ, ਮੈਂ ਬਿਲਕੁਲ ਸਹਿਮਤ ਹਾਂ
ਸਰਕਾਰਾਂ ਦੇਖੋ ਬਦਲਦੀਆਂ ਰਹਿੰਦੀਆਂ ਨੇ ਜੀ, ਅੱਜ ਕੋਈ ਹੈ, ਕੱਲ ਪਹਿਲਾਂ ਕੋਈ ਸੀ, ਕੱਲ ਨੂੰ ਕੋਈ ਹੋਰ ਆ ਜਾਏਗੀ।
ਜੀ।
ਅਸੀਂ ਸਰਕਾਰਾਂ ਨਾਲ ਸਾਡਾ ਕੋਈ ਇਹਦੇ 'ਚ ਇਸ਼ੂ ਨਹੀਂ ਹੈਗਾ। ਸਾਡਾ ਇਸ਼ੂ ਹੈ ਵੀ ਸਾਨੂੰ ਸਾਡੇ ਮੌਲਿਕ ਅਧਿਕਾਰ ਦਿੱਤੇ ਜਾਣ, ਸਾਨੂੰ ਜੋ ਸਾਡੇ ਸੰਵਿਧਾਨ 'ਚ ਲਿਖਿਆ ਗਿਆ ਹੈ ਵੀ ਤੁਹਾਨੂੰ ਇਹ ਅਧਿਕਾਰ ਨੇ, ਛੇ ਇੰਚ ਦੀ ਸ੍ਰੀ ਸਾਹਿਬ ਤੁਸੀਂ ਲੈ ਪਾ ਸਕਦੇ ਹੋ, ਕਿਰਪਾਨ ਪਾ ਸਕਦੇ ਹੋ, ਸਾਨੂੰ ਉਹ ਅਧਿਕਾਰਾਂ ਦੀ ਗੱਲ ਹੈ। ਮੈਂ ਇੱਥੇ ਮੈਨੂੰ ਹੋਈਆਂ ਗੱਲਾਂ ਵੀ ਤੁਸੀਂ ਉਹਨਾਂ ਨੂੰ ਸਸਪੈਂਡ ਚਾਹੁੰਦੇ ਹੋ, ਤੁਹਾਡੀ ਮੰਗ ਕੀ ਹੈ, ਮੈਂ ਕੋਈ ਉਹਨਾਂ ਨੂੰ ਕਿਹਾ ਮੈਨੂੰ ਸਸਪੈਂਡ ਤੱਕ ਮਤਲਬ ਨਹੀਂ ਹੈਗਾ। ਦੇਖੋ ਉਹਨਾਂ ਨੇ ਆਪਦੇ ਸੀਨੀਅਰ ਅਧਿਕਾਰੀ ਨਾਲ ਗੱਲ ਕਰੀ ਹੈ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਰਿਪਲਾਈ ਦਿੱਤਾ ਵੀ ਸੌਰੀ ਸਰ, ਤੁਸੀਂ ਨਹੀਂ ਜਾ ਸਕਦੇ।
ਠੀਕ ਹੈ ਜੀ, ਅਸੀਂ ਇਹ ਨਹੀਂ ਹੈਗਾ ਵੀ ਸਸਪੈਂਡ ਕਰਾਉਣਾ, ਸਾਡੀ ਲੜਾਈ ਬਸ ਇੰਨੀ ਕੁ ਹੈ ਵੀ ਸਾਡੇ ਅੱਜ ਮੇਰੇ ਨਾਲ ਜੋ ਹੋਇਆ ਉਹ ਅੱਗੇ ਤੋਂ ਕਿਸੇ ਹੋਰ ਗੁਰਸਿੱਖ ਨਾਲ ਨਾ ਹੋਵੇ।
ਹੂੰ
ਜੋ ਗੱਲ ਲੋਕ ਕਹਿੰਦੇ ਨੇ ਕੀ ਲੈਣ ਗਏ ਸੀ, ਅਸੀਂ ਸਾਡੇ ਪੰਚਾਇਤ ਨੇ ਕੰਮ ਕਰੇ, ਪਹਿਲਾਂ ਵਾਲੀਆਂ ਨੇ ਕਰੇ। ਦੇਖੋ ਮੈਨੂੰ ਤਾਂ ਇੱਕ ਸਾਲ ਵੀ ਨਹੀਂ ਹੋਇਆ ਬਣੇ ਨੂੰ, ਤੇ ਮੈਂ ਆਪਦੇ ਪਿੰਡ ਨੂੰ, ਆਪਣੇ ਪੰਜਾਬ ਨੂੰ ਰੀਪ੍ਰਜ਼ੈਂਟ ਕਰ ਰਿਹਾ ਸੀ ਉੱਥੇ, ਤੇ ਮੈਂ ਉਹਦੇ ਹੱਕ ਦੇ ਹੱਕ ਨਾਲ, ਭਾਰਤ ਦੇ ਵਸਨੀਕ ਹੋਣ ਦੇ ਹੱਕ ਨਾਲ ਉੱਥੇ ਗਿਆ ਸੀ, ਤੇ ਨਾ ਕਿ ਕਿਸੇ ਸਰਕਾਰਾਂ ਦੇ ਉਹਦੇ ਨਾਲ।
ਜੀ ਜੀ।
ਤੇ ਜਿਹੜੀ ਗੱਲ ਆ ਗਈ ਵੀ ਉਸ ਚੌਦਾਂ ਤਰੀਕ ਦਾ ਪ੍ਰੋਗਰਾਮ ਸੀ, ਸਿੱਖੀ ਸਰੂਪ ਦਾ ਜੀ, ਦੇਖੋ ਮੈਂ ਬਾਰਾਂ ਸਾਲ ਦਾ ਸੀ ਜਦ ਤੋਂ ਮੇਰਾ ਘਰਦਿਆਂ ਨੇ ਜਾਂ ਮੈਨੂੰ ਰੱਬ ਨੇ ਕਰੀ ਮਿਹਰ ਕਰੀ, ਤੇ ਬਾਰਾਂ ਸਾਲ ਦੀ ਉਮਰ 'ਚ ਮੈਂ ਅੰਮ੍ਰਿਤ ਪਾਨ ਕੀਤਾ ਸੀ, ਜਦ ਤੋਂ ਸਿੱਖੀ ਸਰੂਪ 'ਚ ਪੂਰੇ ਪ੍ਰੋਪਰ ਜੀ। ਤੇ ਹੁਣ ਕੁਝ ਲੋਕ ਕਹਿ ਰਹੇ ਨੇ ਜੀ ਇਹਨਾਂ ਦੀ ਤਾਂ ਦਾੜੀ 'ਚ ਕੁੰਡਲਾਂ ਪਵਾਈਆਂ ਵੀਆਂ ਨੇ, ਇਹਨੇ ਅੱਜ ਤੱਕ ਇੱਕ ਵੀ ਮਾੜੀ ਜਿਹੀ ਨਹੀਂ ਕਰੀ। ਚਲੋ ਹੈ ਉਹ ਇਹੋ ਜਿਹੀ ਹੈ, ਆਪਣੇ ਵਾਲ ਜਾਂ ਜੋ ਵੀ ਹੁੰਦੇ ਨੇ, ਕਿਸੇ ਦੇ ਕਰਲੀ ਨੇ, ਕਿਸੇ ਦੇ ਸਟ੍ਰੇਟ ਨੇ, ਉਹ ਚੀਜ਼ ਹੈਗੀ ਹੈ, ਬਟ ਇਹ ਏਕਣ ਦੀ ਕੋਈ ਗੱਲ ਨਹੀਂ ਹੈਗੀ। ਤੇ ਬਾਣਾ ਚਲੋ ਹੁੰਦਾ ਅਸੀਂ।
ਵੈਸੇ ਮੇਰੇ ਖਿਆਲ 'ਚ ਇਹ ਬੇਫਾਲਤੂ ਦੀਆਂ ਗੱਲਾਂ ਨੇ ਜਿਹੜੀਆਂ ਜਿਹੜੀਆਂ ਇਹ ਟਿੱਪਣੀਆਂ ਚੱਲ ਰਹੀਆਂ ਨੇ ਜਾਂ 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 ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਬਾਰੇ ਜੋ ਕੁਝ ਚੱਲ ਰਿਹਾ, ਇਹ ਬੜੀਆਂ ਬੇਫਾਲਤੂ ਦੀਆਂ ਗੱਲਾਂ ਨੇ।
ਹਾਂਜੀ
ਔਰ ਜਿਨ੍ਹਾਂ ਦੇ ਦਿਮਾਗ ਖਾਲੀ ਹੁੰਦੇ ਆ, ਜਿਹੜੇ ਇਹ ਕਹਿੰਦੇ ਆ ਕਿ ਗਏ ਸੀ, ਤੁਹਾਡਾ ਮੈਨੂੰ ਉੱਤਰ ਬਹੁਤ ਸੋਹਣਾ ਲੱਗਿਆ, ਅਸੀਂ ਕਹੀਏ ਜੋ ਮਰਜ਼ੀ ਪਰ ਅਸੀਂ ਭਾਰਤ ਦੇ ਨਾਗਰਿਕ।
ਹਾਂਜੀ
ਦੂਜੀ ਗੱਲ, ਜੇਕਰ ਅਸੀਂ ਪੂਰਨ ਬਾਣੇ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਕਿਤੇ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਦੇ ਹਾਂ, ਆਪਣੇ ਕੰਮ ਨੂੰ, ਆਪਣੇ ਪਿੰਡ ਨੂੰ, ਆਪਣੇ ਮੁਹੱਲੇ ਨੂੰ, ਤਾਂ ਅਸੀਂ ਉਸ ਦੇ ਨਾਲ ਕੌਮ ਦਾ ਮਾਣ ਵਧਾ ਰਹੇ ਹੁੰਦੇ ਹਾਂ, ਨਾ ਕਿ ਘਟਾ ਰਹੇ ਹੁੰਦੇ ਹਾਂ।
ਹਾਂਜੀ, ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜੇ।
ਤੀਜੀ ਗੱਲ, ਜਿਵੇਂ ਤੁਸੀਂ ਬੜੇ ਹਲੀਮੀ ਨਾਲ ਕਿਹਾ ਕਿ ਭਾਈ ਉੱਥੇ ਜਿਹੜੇ ਪੁਲਿਸ ਕਰਮੀ ਸੀਗੇ ਉਹ ਤਾਂ ਆਮ ਸੁਰੱਖਿਆ ਮੁਲਾਜ਼ਮ ਸੀ, ਉਹਨਾਂ ਨੇ ਦਸ ਥਾਂ ਹੀ ਗੱਲਬਾਤ ਕੀਤੀ ਆਪਣੇ ਅਫਸਰਾਂ ਨਾਲ। ਹੁਣ ਤਾਂ ਅੱਗੇ ਉਹਨਾਂ ਤੋਂ ਉੱਪਰ ਜਿਹੜੇ ਨੀਤੀਆਂ ਬਣਾਉਣ ਵਾਲੇ ਨੇ, ਜਿਨ੍ਹਾਂ ਦੇ ਨਜ਼ਰ ਦੇ ਵਿੱਚ ਜਾਂ ਜਿਹੜੇ ਸੰਵਿਧਾਨ ਦੀ ਸਹੁੰ ਲੈ ਕੇ ਕੁਰਸੀਆਂ ਦੇ ਉੱਤੇ ਜਾਂ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਬੈਠਦੇ ਨੇ, ਮੇਰੇ ਖਿਆਲ 'ਚ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਕਿ ਹਰ ਨਾਗਰਿਕ ਦਾ ਮੌਲਿਕ ਅਧਿਕਾਰ ਉਸ ਦੀ ਧਾਰਮਿਕ ਅਤੇ ਮਾਨਸਿਕ ਆਜ਼ਾਦੀ ਨੂੰ ਯਕੀਨੀ ਬਣਾਇਆ ਜਾਵੇ।
ਹਾਂਜੀ ਸਰ, ਇਹ ਉਹੀ ਗੱਲ ਮੈਂ ਕੰਟੀਨਿਊ ਕਰਦਾ। ਦੇਖੋ ਨੈਗੇਟਿਵਿਟੀ ਫੈਲਾ ਕੇ ਕੋਈ ਨਹੀਂ, ਮੈਂ ਇਹ ਨਹੀਂ ਕਹਿੰਦਾ ਮੇਰਾ ਸਾਥ ਦਿਓ, ਮੇਰਾ ਇਹ ਕਰੋ। ਦੇਖੋ ਮੈਂ ਆਪਦੀ ਜਗ੍ਹਾ ਤੇ ਖੜਾ, ਮੈਂ ਆਪਦੇ ਸਟੈਂਡ ਤੇ ਆ, ਮੈਂ ਆਪਦੇ ਸਿੱਖੀ ਸਰੂਪ ਲਈ ਤੇ ਸਿੱਖੀ ਦੀ ਅੱਗੇ ਵਧਾਉਣ ਲਈ, ਭਾਈਚਾਰੇ ਲਈ ਮੈਂ ਸਟੈਂਡ ਕੀਤਾ। ਨਹੀਂ ਆਪਦੀ ਕੌਣ ਇੱਕਣ ਦੱਸਦਾ ਵੀ ਹਾਂਜੀ ਮੇਰੇ ਨਾਲ ਇੱਕਣ ਬੇਇੱਜ਼ਤੀ ਹੋਈ, ਘਰੇ ਬੁਲਾ ਕੇ ਬੰਦੇ ਨੂੰ ਇਹ ਬੇਇੱਜ਼ਤੀ ਵਾਲੀ ਉਹ ਗੱਲ ਹੈ ਦੇਖੋ ਹਨਾ। ਬਟ ਮੈਨੂੰ ਉਹਦੇ ਤੱਕ ਕੋਈ ਉਹ ਨਹੀਂ ਹੈਗਾ, ਅਸੀਂ ਜੋ ਸਾਡੇ ਮੇਰੇ ਮਨ 'ਚ ਸੀ ਮੈਂ ਉਹ ਆਪਦਾ ਜ਼ਾਹਰ ਕੀਤਾ।
ਜੀ
ਬਟ ਇਹ ਜਿਹੜੀ ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਆਪਾਂ ਕਰਦੇ ਵੀ ਹਾਂਜੀ ਕੀ ਕਰਨ ਗਏ ਸੀ, ਇਹ ਬਾਣਾ, ਇਹ ਸ੍ਰੀ ਸਾਹਿਬ ਉੱਪਰ ਦੀ ਕਿਉਂ ਨਹੀਂ, ਸ੍ਰੀ ਸਾਹਿਬ ਛੋਟ ਹੈ। ਦੇਖੋ ਮੈਂ ਦੱਸ ਦਵਾਂ ਵੀ ਮੈਂ ਜਦ ਚਾਰ ਸਾਲ ਦਾ ਸੀ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ। ਮੇਰੀ ਮਾਤਾ ਨੇ ਮੈਨੂੰ ਇਕੱਲੇ ਨੂੰ ਉਹ ਕਰਿਆ, ਬਹੁਤ ਛੋਟੇ ਨੂੰ ਪਾਲਿਆ, ਮੇਰੀਆਂ ਤਿੰਨ ਸਿਸਟਰਾਂ ਨੇ। ਤੇ ਮੈਂ ਗ੍ਰਸਤ ਜੀਵਨ 'ਚ ਆ, ਮੈਂ ਇੱਕ ਆਮ ਨਾਗਰਿਕ ਹਾਂ, ਖੇਤੀਬਾੜੀ ਕਰਨ ਵਾਲਾ ਜੱਟ ਬੰਦਾ, ਠੀਕ ਹੈ ਜੀ। ਮੈਂ ਕੋਈ ਇਹ ਤਾਂ ਹੈ ਨਹੀਂ, ਜਿਹੜੇ ਨੇ ਚਲੋ ਕਮੈਂਟ ਕੀਤਾ ਸੀ ਉਹ ਬਾਣੇ 'ਚ ਸੀਗੇ, ਤੇ ਉਹ ਅਸੀਂ ਇਹ ਤਾਂ ਹੈ ਨਹੀਂ ਵੀ ਅਸੀਂ ਘਰ-ਬਾਰ ਛੱਡ ਕੇ ਕਿਤੇ ਵੈਸੇ ਬੈਠੇ ਵੀ ਅਸੀਂ ਉੱਪਰ ਦੀ ਪਾਈਏ, ਵੱਡਾ ਸ੍ਰੀ ਸਾਹਿਬ ਪਾਈਏ। ਇੱਕ ਇਹ ਹੈ ਸਾਨੂੰ ਤਾਂ ਅਸੀਂ ਅੰਦਰੋਂ ਜੁੜੇ ਹੋਏ ਹਾਂ ਗੁਰੂ ਮਹਾਰਾਜ ਨਾਲ, ਅਸੀਂ ਕਿਸੇ ਨੂੰ ਕੋਈ ਦਿਖਾਵਾ ਨਹੀਂ ਕਰਕੇ ਦੇਖ ਚਾਹੁੰਦੇ।
ਜੀ। ਹੂੰ
ਸਾਡਾ ਮਨ ਕਰਦਾ ਮੈਂ ਉੱਥੇ ਜਾ ਕੇ ਦੋ ਦਿਨ ਕੁੜਤਾ ਪਜਾਮਾ ਵੀ ਪਾਇਆ, ਪਰ ਸ੍ਰੀ ਸਾਹਿਬ ਮੈਂ ਨੀਚੇ ਦੀ ਉਹ ਗਾਤਰਾ ਸਾਹਿਬ ਪਾਉਣਾ, ਪਰ ਅੱਜ ਮੈਂ ਪੈਂਟ ਸ਼ਰਟ 'ਚ। ਇਹ ਤਾਂ ਸਾਡੀ ਇੱਕ ਨੋਰਮਲ ਆਪਦੀ ਲਾਈਫ ਹੈ, ਅਸੀਂ ਕਿਵੇਂ ਵੀ ਉਹ ਕਰ ਸਕਦੇ। ਇਹਦੇ 'ਚ ਕੋਈ ਜ਼ਰੂਰੀ ਨਹੀਂ ਵੀ ਉੱਪਰ ਦੀ ਪਾਓ, ਨੀਚੇ ਦੀ ਸ੍ਰੀ ਸਾਹਿਬ ਪਾਓ। ਇਹ ਤਾਂ ਇੱਕ ਅਲੱਗ ਫਾਲਤੂ ਗੱਲਾਂ ਨੇ, ਨੈਗੇਟਿਵਿਟੀ ਹੈ ਜੀ।
ਗੁਰਧਿਆਨ ਸਿੰਘ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਸਰਪੰਚ ਸਾਹਿਬ ਕਿ ਕੀ ਤੁਸੀਂ ਜਦੋਂ ਮੰਨ ਲਓ ਪੰਜ ਨੰਬਰ ਗੇਟ ਤੇ ਰੋਕ ਲਏ ਜਾਂਦੇ ਹੋ ਪੰਦਰਾਂ ਅਗਸਤ ਵਾਲੇ ਦਿਨ, ਉਸ ਤੋਂ ਪਹਿਲਾਂ ਤੇਰਾਂ ਨੂੰ ਪਹੁੰਚਦੇ ਹੋ, ਚੌਦਾਂ ਨੂੰ ਸਨਮਾਨ ਹੁੰਦਾ ਹੈ, ਜਦੋਂ ਤੁਹਾਨੂੰ ਰੋਕ ਲਿਆ ਜਾਂਦਾ ਹੈ, ਵਾਰ-ਵਾਰ ਅਧਿਕਾਰੀ ਉੱਪਰ ਗੱਲ ਕਰਦੇ ਨੇ, ਆਪਣਾ ਵਿਰੋਧ ਉੱਥੇ ਤੁਸੀਂ ਦਰਜ ਕਰਵਾਇਆ ਨਹੀਂ ਕਰਵਾਇਆ, ਲਿਖਤੀ ਰੂਪ ਦੇ ਵਿੱਚ ਜਾਂ ਕਿਸੇ ਅਧਿਕਾਰੀ ਦੇ ਧਿਆਨ ਦੇ ਵਿੱਚ ਲਿਆਂਦਾ ਕਿ this is mandatory, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਕੰਸਟੀਚਿਊਟ ਦੇ ਵਿੱਚ ਲਿਖਿਆ ਹੋਇਆ ਕਿ ਭਾਈ ਇਹ ਸਿੱਖਾਂ ਲਈ ਬਹੁਤ ਲਾਜ਼ਮੀ ਹੈ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੋਇਆ?
ਹਾਂਜੀ, ਨਹੀਂ ਸਰ, ਦੇਖੋ ਰਿਟਨ 'ਚ ਤਾਂ ਮੈਂ ਕਿਸੇ ਨੂੰ ਨਹੀਂ ਲਿਖਵਾਇਆ ਜੀ, ਨਾ ਉੱਥੇ ਕੋਈ ਏਕਣ ਦਾ ਸੀਗਾ, ਬਟ ਮੈਂ ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ, ਇੱਕ ਦੂਜੇ ਨਾਲ ਥੋੜੀ ਬਹਿਸ ਵੀ ਹੋਈ ਹੈ ਪੰਜ ਮਿੰਟ ਸਾਡੀ, ਤੇ ਉਹਦੇ ਵਿੱਚ ਮੈਂ ਉਹਨਾਂ ਨੂੰ ਜ਼ਰੂਰ ਕਿਹਾ ਸੀ ਸਰ ਵੀ ਸਾਡੇ ਸੰਵਿਧਾਨ 'ਚ, ਜਿੰਨਾ ਕੁ ਮੈਨੂੰ ਪਤਾ ਸੀ ਵੀ ਸੰਵਿਧਾਨ 'ਚ ਇਹ ਹੈਗਾ ਸਾਰਾ ਕੁਝ ਲਿਖਿਆ ਹੋਇਆ, ਛੇ ਇੰਚ ਦੀ ਕਿਰਪਾਨ ਸਾਹਿਬ ਸ੍ਰੀ ਸਾਹਿਬ ਅਸੀਂ ਪਾ ਸਕਦੇ ਹਾਂ।
ਜੀ।
ਜੇ ਮੇਰੀ ਉਸ ਤੋਂ ਵੱਡੀ ਹੈ ਜਾਂ ਕੁਝ ਵੀ ਹੈ ਤਾਂ ਤੁਸੀਂ ਉਹਨੂੰ ਆਪਦਾ ਕਰ ਸਕਦੇ ਹੋ, ਜੋ ਵੀ ਇਹਦਾ ਸੋਲੂਸ਼ਨ ਹੈ। ਬਟ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਵੀ ਤੁਸੀਂ ਸਾਨੂੰ ਪਹਿਲਾਂ ਇਨਵੀਟੇਸ਼ਨ ਭੇਜਦੇ ਹੋ, ਸਾਰਾ ਪ੍ਰੋਸੀਜਰ ਕਰਦੇ ਹੋ, ਫਿਰ ਉਰੇ ਆ ਕੇ ਤੁਸੀਂ ਕਹਿੰਦੇ ਹੋ ਜੀ ਅੰਦਰ ਨਹੀਂ ਜਾ ਸਕਦੇ। ਤੇ ਇੱਕ ਮੈਂ ਨਾਲ ਜੋੜਦਾ ਜਿਹੜਾ ਤੁਸੀਂ ਕਹਿੰਦੇ ਸੀ ਚੌਦਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਵੀ ਸਿੱਖੀ ਸਰੂਪ ਸੀ, ਸਾਰਾ ਕੁਝ ਓਕੜੇ ਸੀ, ਬਟ ਉੱਥੇ ਇੱਕ ਪਰਸੈਂਟ ਦੀ ਵੀ ਕੋਈ ਦਿੱਕਤ ਨਹੀਂ ਆਈ ਜੀ ਸਾਨੂੰ। ਉਹਨਾਂ ਨੇ ਜਿਵੇਂ ਪ੍ਰੋਪਰ ਪੂਰੇ ਭਾਰਤ 'ਚੋਂ ਸੌ ਸਰਪੰਚ ਆਏ ਸੀ, ਜਿੰਨੇ ਵੀ ਉੱਥੇ ਪਹੁੰਚੇ ਸਾਰਿਆਂ ਨੂੰ ਸਤਿਕਾਰ ਦਿੱਤਾ, ਬਿਠਾਇਆ, ਉਹ ਵਧੀਆ ਹਾਲ ਸੀ, ਸਾਰਾ ਕੁਝ ਸੀ, ਵਧੀਆ ਪ੍ਰੋਗਰਾਮ ਹੋਇਆ ਸੀ। ਤੇ ਉਸ ਦਿਨ ਉਹਨਾਂ ਨੇ ਉੱਥੇ ਹੀ ਸਾਨੂੰ ਇਨਵੀਟੇਸ਼ਨ ਲੈਟਰ ਜਿਹੜੇ ਉੱਥੇ ਪਾਸ ਸੀਗੇ ਤੇ ਆਪਣੇ ਸਾਰੇ ਆਇਡੈਂਟੀ ਕਾਰਡ ਸਾਰਾ ਕੁਝ ਉੱਥੇ ਮਿਲ ਕੇ ਉਹਨਾਂ ਨੇ ਕਹਿਤਾ ਸੀ ਸਵੇਰੇ ਤੁਸੀਂ ਇੰਨੇ ਵਜੇ ਉੱਥੇ ਜਲਦੀ ਤੋਂ ਜਲਦੀ ਪਹੁੰਚੋ ਵੀ ਆਪਦੀ ਸੀਟ ਟਾਈਮ ਨਾਲ ਲੈ ਲਓ ਵੀ ਫਿਰ ਰਸ਼ ਹੋ ਜਾਂਦਾ।
ਕੀ ਰਿਹਾਇਸ਼ ਦਾ ਇੰਤਜ਼ਾਮ ਸੀ ਜਿਹੜਾ ਖਾਣੇ ਪੀਣੇ ਦਾ, ਉਹ ਸਰਕਾਰ ਵੱਲੋਂ ਕੀਤਾ ਗਿਆ ਸੀ ਜਾਂ ਉਹ ਪ੍ਰਬੰਧ ਤੁਹਾਡੇ ਆਪਣੇ?
ਹਾਂਜੀ ਸਰ, ਅਸੀਂ ਨਹੀਂ ਸਰ, ਅਸੀਂ ਪਟਿਆਲੇ ਤੱਕ ਜ਼ਰੂਰ ਆਏ ਸੀ ਆਪਣੇ ਵਹੀਕਲ ਤੇ, ਉਸ ਤੋਂ ਬਾਅਦ ਸਰਕਾਰ ਵੱਲੋਂ ਹੀ ਅੱਗੇ ਗੱਡੀ ਪ੍ਰੋਵਾਈਡ ਕੀਤੀ ਗਈ ਰੈਂਟ ਤੇ, ਤੇ ਉਹਨਾਂ ਨੇ ਰੂਮ ਪ੍ਰੋਵਾਈਡ ਕੀਤਾ, ਖਾਣਾ ਪੀਣਾ ਸਾਰਾ ਕੁਝ ਉਹਨਾਂ ਦਾ ਸੀ, ਅਸੀਂ ਕੁਝ ਨਹੀਂ ਕੀਤਾ ਜੀ।
ਜੀ। ਸਰਪੰਚ ਸਾਹਿਬ, ਤੁਹਾਨੂੰ ਧਿਆਨ 'ਚ ਹੋਏਗਾ ਸ਼ਾਇਦ ਕਿ ਥੋੜੇ ਦਿਨ ਪਹਿਲਾਂ ਇਦਾਂ ਦੀ ਖਬਰ ਰਾਜਸਥਾਨ ਦੀ ਇੱਕ ਯੂਨੀਵਰਸਿਟੀ ਤੋਂ ਆਈ ਸੀ ਕਿ ਪੰਜਾਬ ਦੀ ਇੱਕ ਕੁੜੀ ਉੱਥੇ ਆਈ ਏ ਐਸ ਦਾ ਪੇਪਰ ਦੇਣ ਗਈ ਸੀਗੀ, ਗੁਰਸਿੱਖ ਬੱਚੀ, ਤੇ ਪੇਪਰ ਤੋਂ ਕੁਝ ਸੈਕਿੰਡ ਪਹਿਲਾਂ ਉਸ ਨੂੰ, ਕੁਝ ਮਿੰਟ ਪਹਿਲਾਂ ਉਸ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਸਾਰੇ ਕਕਾਰ ਜਿਹੜੇ ਨੇ ਉਹ ਉਤਾਰ ਕੇ, ਮਤਲਬ ਖਾਸ ਤੌਰ ਦੇ ਉੱਤੇ ਕੜਾ, ਕਿਰਪਾਨ ਅਤੇ ਕੰਘਾ, ਇਹ ਉਤਾਰ ਕੇ ਹੀ ਤੁਸੀਂ ਪੇਪਰ ਦੇ ਸਕਦੇ ਹੋ। ਪਹਿਲਾਂ ਇਦਾਂ ਦੀ ਕੋਈ ਮਤਲਬ ਸੂਚਨਾ ਜਾਰੀ ਨਹੀਂ ਕੀਤੀ ਗਈ ਸੀ। ਕੀ ਤੁਹਾਡੇ ਧਿਆਨ 'ਚ ਹੈ ਇਹ ਮਸਲਾ ਕਿ ਇਹ ਪਹਿਲੀ ਘਟਨਾ ਨਹੀਂ ਹੈਗੀ?
ਸਰ ਨਹੀਂ ਹੈਗੀ, ਇਸ ਤੋਂ ਪਹਿਲਾਂ ਵੀ ਬਹੁਤ ਹੋ ਚੁੱਕੀਆਂ ਨੇ ਜੀ, ਬਟ ਇਹ ਲੇਟੈਸਟ ਬੈਕ ਟੂ ਬੈਕ ਦੋ ਹੋ ਗਈਆਂ ਇਕੱਠੀਆਂ। ਤੇ ਜਿਹੜੀ ਉਹ ਘਟਨਾ ਹੈ, ਮੈਂ ਉਸ ਨੂੰ ਮੇਰੀ ਇਸ ਘਟਨਾ ਤੋਂ ਵੀ ਉੱਪਰ ਮੰਨਦਾ ਵੀ ਮੇਰੇ ਨਾਲ ਉਹ ਜ਼ਿਆਦਾ ਉਹਦੇ ਨਾਲ ਧੱਕਾ ਹੋਇਆ ਕੁੜੀ ਨਾਲ।
ਜੀ।
ਦੇਖੋ, ਉਸਨੇ ਜਿਹੜਾ ਉਹ ਪੇਪਰ ਦੇਣ ਗਈ ਸੀ, ਪੰਜ ਸਾਲ ਦੀ ਉਹਨੇ ਐਲ ਐਲ ਬੀ ਕੀਤੀ, ਦੋ ਤੋਂ ਤਿੰਨ ਸਾਲ ਦਾ ਉਹਨੇ ਐਕਸਪੀਰੀਅੰਸ ਕੀਤਾ, ਸੱਤ ਅੱਠ ਸਾਲ ਉਹਨੇ ਆਪਦੀ ਲਾਈਫ ਦੇ ਦੇ ਕੇ ਫਿਰ ਉਹ ਪੇਪਰ ਦੇਣ ਗਈ ਸੀ, ਐਗਜ਼ਾਮ 'ਚ ਗਈ ਸੀ, ਤੇ ਉਹਦੀ ਕੈਰੀਅਰ ਖਰਾਬ ਹੋਇਆ, ਉਹਦੀ ਲਾਈਫ 'ਚ ਕਿੰਨਾ ਉਹਨੂੰ ਕੀ ਉਹਦਾ ਭੁਗਤਣਾ ਪਏਗਾ ਉਹ ਅਲੱਗ ਚੀਜ਼ ਹੈ।
ਹੂੰ ਹੂੰ
ਬਟ ਉਸ ਤੋਂ ਬਾਅਦ ਇੱਥੇ ਤਾਂ ਚਲੋ ਇਹ ਕੋਈ ਐਕਸਪਲੇਨ ਕਰ ਦੇਣਗੇ ਵੀ ਚਲੋ ਇੱਕ ਅਧਿਕਾਰੀ ਦੀ ਐਸਪੀ ਰੈਂਕ ਦਾ ਜੋ ਵੀ ਸੀ ਉਹਨੇ ਰੋਕਿਆ, ਉਹਨੂੰ ਨਹੀਂ ਪਤਾ ਸੀ, ਉਹ ਕਿਸੇ ਹੋਰ ਅਦਰ ਸਟੇਟ ਚੋਂ ਆਇਆ ਹੋਇਆ ਸੀ, ਉਹਨੂੰ ਨਹੀਂ ਪਤਾ ਸੀ ਸਿੱਖੀ ਬਾਰੇ। ਬਟ ਜਿਹੜਾ ਉੱਥੇ ਐਗਜ਼ਾਮੀਨੇਸ਼ਨ 'ਚ ਉਹਨੂੰ ਰੋਕਿਆ ਗਿਆ, ਉੱਥੇ ਕੀ ਉਹਨਾਂ ਨੂੰ ਕੀ ਥ੍ਰੈਟ ਸੀ, ਕਿਹੜਾ ਉੱਥੇ ਮਿਨਿਸਟਰ ਬੈਠਾ ਸੀ, ਕੀ ਉਹ ਕੁੜੀ ਉੱਥੇ ਜਾ ਕੇ ਕੀ ਕਰ ਦਿੰਦੀ, ਕੀ ਉਹਨੇ ਸ੍ਰੀ ਸਾਹਿਬ 'ਚ ਕੀ ਪਾਇਆ ਹੋਇਆ ਸੀ ਵੀ ਜਿਹੜਾ ਅੰਦਰ ਜਾ ਕੇ ਉਹਨੂੰ ਹੋ ਜਾਂਦਾ।
ਜੀ
ਉਹਦੀ ਤਾਂ ਲਾਈਫ ਦਾ ਜਿਹੜੀ ਇੱਕ ਸਾਲ ਦਾ ਬਿਲਕੁਲ ਹੀ ਖਰਾਬ ਹੋ ਗਿਆ ਜੀ, ਨੈਕਸਟ ਈਅਰ ਉਹ ਪੇਪਰ ਦੇ ਸਕਦੀ ਹੈ, ਤੇ ਬਾਕੀ ਉਹਦੇ ਮਾਈਂਡ ਤੇ ਕੀ ਅਸਰ ਪਿਆ ਹੋਏਗਾ ਉਹ ਅਲੱਗ ਗੱਲ ਹੈ।
ਜੀ ਹੂੰ। ਸਰਪੰਚ ਸਾਹਿਬ, ਅਖੀਰਲੇ ਦੋ ਸਵਾਲ, ਕਿਉਂਕਿ ਮੈਨੂੰ ਪਤਾ ਤੁਸੀਂ ਹਸਪਤਾਲ ਦੇ ਵਿੱਚ ਆਪਣੇ ਪਰਿਵਾਰ ਨਾਲ ਆਏ ਹੋਏ ਹੋ। ਪਹਿਲੀ ਗੱਲ, ਮੈਨੂੰ ਇਹ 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 ਤੁਹਾਡੇ ਵੱਲੋਂ ਬੀਇੰਗ ਅ ਸਰਪੰਚ, ਬੀਇੰਗ ਅ ਨੌਜਵਾਨ, ਬੀਇੰਗ ਅ ਸਿੱਖ ਸਮਝਾਉਣ ਦਾ ਯਤਨ ਕਰੋ ਜੋ ਤੁਹਾਡੇ ਮਨ ਦੀ ਗੱਲ ਆ।
ਹਾਂਜੀ।
ਹਾਲਾਂਕਿ ਤੁਸੀਂ ਵੀ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਹੋ, ਚੁਣੇ ਹੋਏ ਸਰਪੰਚ ਹੋ। ਕੀ ਤੁਹਾਨੂੰ ਲੱਗਦਾ ਹੈ ਕਿ ਸਿੱਖਾਂ ਨਾਲ ਜਾਂ ਪੰਜਾਬੀਆਂ ਨਾਲ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਕੋਈ ਵਿਤਕਰਾ ਦਵੈਤ ਕੀਤੀ ਜਾ ਰਹੀ ਹੈ, ਕਿਉਂਕਿ ਘਟਨਾਵਾਂ ਰੋਜ਼ ਦੀਆਂ ਰੋਜ਼ ਸਾਹਮਣੇ ਆ ਰਹੀਆਂ ਨੇ, ਦੂਜੇ ਦਰਜੇ ਦੇ ਨਾਗਰਿਕ ਕੀ ਸਾਨੂੰ ਸਮਝਿਆ ਜਾ ਰਿਹਾ? ਤੁਹਾਡੇ ਮਨ ਦੀ ਕੀ ਗੱਲ ਹੈ?
ਨਹੀਂ ਸਰ, ਪਹਿਲਾਂ ਤਾਂ ਨਹੀਂ ਮੈਂ ਮੰਨਦਾ ਸੀ ਇਹ ਗੱਲ ਨੂੰ, ਚਲੋ ਥੋੜ੍ਹੀ ਬਹੁਤੀ ਆਉਂਦੀਆਂ ਸੀ ਮੈਨੂੰ ਐ ਸੀ ਵੀ ਚਲੋ ਕਿਤੇ ਨਾ ਕਿਤੇ ਸਾਹਮਣੇ ਵਾਲੇ ਦਾ ਵੀ ਥੋੜ੍ਹਾ ਬਹੁਤਾ ਹੁੰਦਾ ਹੋਏਗਾ ਕਸੂਰ, ਪਰ ਪ੍ਰੈਕਟੀਕਲੀ ਹੱਡ ਬੀਤੀ ਜਾਂ ਹੁਣ ਮੇਰੇ ਤੇ ਹੋਈ ਹੈ ਤਾਂ ਮੈਨੂੰ ਬੜਾ ਉਹ ਲੱਗ ਰਿਹਾ ਵੀ ਮੈਂ ਬੜਾ ਪੋਲਾਈਟਲੀ ਬੜਾ ਆਰਾਮ ਨਾਲ ਉਹਨਾਂ ਨੂੰ ਕਿਹਾ ਵੀ ਸਰ ਸਾਡੇ ਕੋਲੇ ਪਾਸ ਹੈ, ਸਾਡੇ ਕੋਲੇ ਇਨਵੀਟੇਸ਼ਨ ਕਾਰਡ ਹੈ, ਸਾਰਾ ਕੁਝ ਹੈ, ਸੰਵਿਧਾਨ 'ਚ ਤੁਸੀਂ ਪੜ੍ਹ ਲਓ, ਤੁਸੀਂ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਵੀ ਇਹਦੇ 'ਚ ਕੋਈ ਉਹ ਕੀ ਹੈ। ਪੰਜ ਦਸ ਮਿੰਟ ਬਹਿਸ ਹੋਈ ਹੈ, ਉਹਨਾਂ ਨੇ ਸੀਨੀਅਰ ਨਾਲ ਗੱਲ ਵੀ ਕਰੀ ਹੈ, ਤੇ ਬਟ ਜਦ ਹੁਣ ਹੱਡ ਬੀਤੀ ਆਪਦੇ ਤੇ ਹੋਈ ਹੈ, ਹੁਣ ਜ਼ਰੂਰ ਲੱਗਦਾ ਜੀ ਵੀ ਹਾਂ ਸਾਨੂੰ ਇੱਕ ਦੂਜੇ ਦਰਜੇ ਦੇ ਨਾਗਰਿਕ ਮੰਨਿਆ ਜਾਂਦਾ ਹੈ। ਹਾਂਜੀ, ਪੰਜਾਬ 'ਚ ਦੇਖੋ ਕੋਈ ਵਿਤਕਰਾ ਨਹੀਂ, ਪੰਜਾਬ 'ਚ ਜਿੱਥੇ ਮਰਜ਼ੀ ਜਾਓ ਆਓ, ਜੋ ਵੀ ਹੈ ਸਾਰਾ ਵਧੀਆ ਹੈ, ਬਟ ਅਦਰ ਸਟੇਟ 'ਚ ਜਦ ਜਾਂਦੇ ਹਾਂ ਫਿਰ ਪਤਾ ਲੱਗਦਾ ਹੈ।
ਚਲੋ ਅਸੀਂ
ਤੇ ਹੁਣ ਕੁਝ ਉਹੀ ਆ ਗਿਆ ਨੈਗੇਟਿਵਿਟੀ ਫੈਲਾਉਣ ਵਾਲੇ ਸੋਸ਼ਲ ਮੀਡੀਆ ਤੇ, ਉਹ ਕਮੈਂਟ ਇਹ ਵੀ ਕਰ ਰਹੇ ਨੇ, ਕਹਿੰਦੇ ਵੀ ਉੱਥੇ ਕੋਈ ਤੁਸੀਂ ਲਾਈਵ ਹੋ ਜਾਂਦੇ ਫੇਸਬੁੱਕ ਤੇ, ਤੁਸੀਂ ਵੀਡੀਓ ਬਣਾ ਲੈਂਦੇ, ਤੁਸੀਂ ਹੱਥੋਂ ਪਾਈ ਮਾੜੀ ਮੋਟੀ ਵੀ ਕੋਈ ਕਰਕੇ ਅੰਦਰ ਜਾਂਦੇ। ਦੇਖੋ ਮੈਂ ਸਿੰਗਲ ਪਰਸਨ ਸੀ, ਨਾਲ ਮੇਰੇ ਮੇਰੀ ਫੈਮਿਲੀ ਸੀ, ਵਾਈਫ ਸੀਗੀ, ਤੇ ਉੱਥੇ ਘੱਟੋ ਘੱਟ ਹਜ਼ਾਰ ਬੰਦਾ ਪੁਲਿਸ ਦਾ ਹੋਵੇਗਾ, ਤੇ ਉੱਥੇ ਬੰਦਾ ਇੱਕਣ ਦਾ ਕਿਵੇਂ ਕਰ ਲੇਗਾ?
ਜੀ ਹੂੰ
ਔਰ ਮੈਨੂੰ ਕੀ ਜ਼ਰੂਰਤ ਹੈ ਵੀ ਮੈਂ ਉੱਥੇ ਅੰਦਰ ਜਾ ਕੇ ਮੈਂ ਕਿਹੜਾ ਕੋਈ ਬਹੁਤ ਉਹ ਕਰ ਲੈਣਾ ਸੀ, ਉੱਥੇ ਝੰਡਾ ਲਹਿਰਾਉਣਾ ਸੀ ਮੈਂ ਆਪ।
ਬਿਲਕੁਲ
ਮੈਨੂੰ ਆਪਦੇ ਸਿੱਖੀ ਸਿਧਾਂਤ ਜ਼ਰੂਰੀ ਸੀ, ਮੈਂ ਉਹ ਆਪਦੇ ਰੱਖੇ ਨੇ। ਤੇ ਅੰਦਰ ਤਾਂ ਇਹੋ ਜਿਹੀਆਂ ਠੋਕਰਾਂ ਤੁਸੀਂ ਦੇਖੋ ਵੀ ਕਿੰਨੀ ਵਾਰੀ ਲਾਲ ਕਿਲ੍ਹਾ ਜਿੱਤ ਕੇ ਆਪਾਂ ਛੱਡ ਚੁੱਕੇ ਹਾਂ, ਦਾਨ ਕਰ ਚੁੱਕੇ ਹਾਂ, ਤੇ ਮੈਨੂੰ ਉਹ ਜ਼ਰੂਰੀ ਨਹੀਂ ਲੱਗਿਆ ਵੀ ਮੈਂ ਅੰਦਰ ਜਾ ਕੇ ਕੋਈ ਏਕੜ ਦਾ ਜ਼ਿਆਦਾ ਫੋਰਸਫੁਲੀ ਜਾਵਾਂ।
ਬਿਲਕੁਲ।
ਮੈਂ ਆਪਦਾ ਜੋ ਮੈਨੂੰ ਠੀਕ ਲੱਗਿਆ ਉਹ ਮੈਂ ਕਰ ਲਿਆ।
ਨਹੀਂ, ਤੁਸੀਂ ਆਪਣਾ ਵਿਰੋਧ ਜਿਹੜਾ ਹੈ ਉੱਥੇ ਮਤਲਬ ਉਸ ਤਰੀਕੇ ਨਾਲ ਨਹੀਂ ਦਰਜ ਕਰਾ ਪਾਏ। ਅ ਅਖੀਰਲਾ ਸਵਾਲ ਇਹ ਕਿ ਪਹਿਲੀ ਗੱਲ ਕਿ ਕੀ ਪੰਚਾਇਤ ਵੱਲੋਂ ਜਾਂ ਗ੍ਰਾਮ ਸਭਾ ਵੱਲੋਂ ਜਾਂ ਆਲੇ ਦੁਆਲੇ ਦੀਆਂ ਜਿਹੜੀਆਂ ਸੁਹਿਰਦ ਪੰਚਾਇਤਾਂ ਨੇ ਉਹਨਾਂ ਵੱਲੋਂ ਕੀ ਕੋਈ ਐਦਾਂ ਦਾ ਲਿਖਤੀ ਰੂਪ ਸਰੂਪ ਵਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵਾਇਆ ਸ੍ਰੀ ਅਕਾਲ ਤਖਤ ਸਾਹਿਬ, ਵਾਇਆ ਪੰਜਾਬ ਸਰਕਾਰ ਕੀ ਕੇਂਦਰ ਨੂੰ ਭੇਜਣ ਦਾ ਕੋਈ ਯਤਨ ਕੀਤਾ ਜਾਏਗਾ ਕਿ ਭਾਈ ਜਿਹੜੀਆਂ ਪੰਥ ਦੀਆਂ ਜਾਂ ਸਿੱਖੀ ਕੌਮ ਦੀਆਂ ਰਵਾਇਤਾਂ ਨੇ ਇਹਨਾਂ ਨੂੰ ਮੁੜ ਤੋਂ ਤੁਸੀਂ ਇੱਕ ਵਾਰੀ ਇਹਨਾਂ ਤੋਂ ਜਾਣੂ ਹੋਵੋ? ਦੂਜੀ ਗੱਲ, ਇਸੇ ਸਵਾਲ ਦਾ ਅਗਲਾ ਜਿਹੜਾ ਭਾਗ ਹੈ ਕਿ ਕੀ ਸੰਵਿਧਾਨਕ ਤੌਰ ਦੇ ਉੱਤੇ ਤੁਹਾਨੂੰ ਲੱਗਦਾ ਕਿ ਇੱਕ ਪਾਠ ਪੜ੍ਹਾਉਣ ਦੀ ਜ਼ਰੂਰਤ ਹੈ ਕਿ ਜੇਕਰ ਇੱਕ ਪਾਸੇ ਕੋਈ ਬਹੁ ਗਿਣਤੀ ਹੈ ਤਾਂ ਜੇ ਕੋਈ ਘੱਟ ਗਿਣਤੀ ਹੈ ਤਾਂ ਉਸ ਦਾ ਵੀ ਓਨਾ ਬਰਾਬਰ ਦਾ ਸਤਿਕਾਰ ਹੋਣਾ ਚਾਹੀਦਾ, ਜਿਸ ਤਰੀਕੇ ਦੇ ਰਾਜਨੀਤਿਕ ਮਾਹੌਲ ਦੇ ਵਿੱਚੋਂ ਪੂਰਾ ਦੇਸ਼ ਇਸ ਵਕਤ ਗੁਜ਼ਰ ਰਿਹਾ? ਸਰਪੰਚ ਸਾਹਿਬ।
ਹਾਂਜੀ ਸਰ, ਜਿਹੜਾ ਤਾਂ ਦੇਖੋ ਆਪਣੇ ਇਹਦੀ ਗੱਲ ਹੈ, ਅਸੀਂ ਕੱਲ੍ਹ ਨੂੰ ਰੱਖਿਆ ਜੀ ਇਜਲਾਸ, ਗ੍ਰਾਮ ਸਭਾ ਰੱਖੀ ਹੈ ਪਿੰਡ 'ਚ, ਤੇ ਉਹ ਨਾਲ ਦੀਆਂ ਪੰਚਾਇਤਾਂ ਵੀ ਸਾਡੇ ਨਾਲ ਨੇ, ਪੂਰਾ ਨਗਰ ਵੀ ਨਾਲ ਹੈ, ਤੇ ਉਹ ਇਜਲਾਸ ਦੀ ਅਸੀਂ ਸਾਰੀ ਮਤਾ ਪਾ ਕੇ ਤੇ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ sgpc ਨੂੰ ਇਹ ਸਾਰੇ ਅਸੀਂ ਮਤੇ ਆਪਦੇ ਭੇਜਾਂਗੇ ਸਾਰੇ ਉਹਦਾ ਗ੍ਰਾਮ ਸਭਾ ਦਾ, ਤੇ ਔਰ ਰਿਕੁਐਸਟ ਕਰਾਂਗੇ ਵੀ ਇਹਨੂੰ ਪੂਰੇ ਜ਼ੋਰ ਨਾਲ ਔਰ ਵਧੀਆ ਤਰੀਕੇ ਨਾਲ ਹੈਂਡਲ ਕੀਤਾ ਜਾਵੇ।
ਜੀ, ਬਹੁਤ ਜੀ,
ਮੈਨੂੰ ਕੋਈ ਇਹ ਨਹੀਂ ਹੈਗਾ ਮੇਰੇ ਨਾਲ ਇਹ ਹੋਇਆ, ਮੈਨੂੰ ਇਹ ਵੀ ਅੱਗੇ ਵਾਸਤੇ ਨੈਕਸਟ ਟਾਈਮ ਕੋਈ ਇਹਦਾ ਸੋਲਿਊਸ਼ਨ ਲੱਭਿਆ ਜਾਵੇ ਤੇ ਸਾਂਝਾ ਹੱਲ ਕੀਤਾ ਜਾਵੇ।
ਬਿਲਕੁਲ ਜੀ।
ਹਾਂਜੀ, ਤੇ ਜਿਹੜੀ ਗੱਲ ਤੁਸੀਂ ਦੂਸਰੀ ਕਹਿੰਦੇ ਹੋ ਵੀ ਆਪਣਾ ਕੀ ਕਹਿੰਦੇ ਸੀ, ਮੈਂ ਭੁੱਲ ਗਿਆ ਜੀ।
ਸੰਵਿਧਾਨਕ ਤੌਰ ਦੇ ਸੰਵਿਧਾਨ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਲੈ ਕੇ ਰਾਜਨੀਤਿਕ ਲੀਡਰਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਕੋਈ ਘੱਟ ਗਿਣਤੀ ਹੈ ਤਾਂ ਉਸ ਦਾ ਵੀ ਮਾਣ ਸਨਮਾਨ, ਉਸ ਦੀ ਇੱਜ਼ਤ ਆਬਰੂ, ਉਸ ਦੀ ਉਸ ਦੀ ਧਾਰਮਿਕ ਆਜ਼ਾਦੀ ਹੀ ਵੀ ਓਨੀ ਹੀ ਬਰਾਬਰ ਦੀ ਮਾਇਨੇ ਰੱਖਦੀ ਹੈ ਜਿੰਨੀ ਕਿਸੇ ਹੋਰ ਵੱਧ ਗਿਣਤੀ ਦੀ ਰੱਖਦੀ ਹੈ?
ਦੇਖੋ ਸਰ, ਗਿਣਤੀ ਵੱਧ ਹੈ ਘੱਟ ਹੈ, ਫੀਲਿੰਗ ਤਾਂ ਮੰਨੋ ਮਾਨਸਿਕਤਾ ਤਾਂ ਹਰੇਕ ਦੀ ਹੈ। ਤੁਸੀਂ ਇਹ ਨਹੀਂ ਆਪਾਂ ਕਹਿ ਸਕਦੇ ਵੀ ਇੱਥੇ ਦੋ ਹੀ ਧਰਮ ਨੇ, ਆਪਣੇ ਇੰਡੀਆ 'ਚ ਤਾਂ ਕਿੰਨੀਆਂ ਲੈਂਗੁਏਜਾਂ ਬੋਲੀਆਂ ਜਾਂਦੀਆਂ ਨੇ, ਕਿੰਨੇ ਧਰਮ ਨੇ ਜੀ।
ਜੀ
ਜੇ ਘੱਟ ਗਿਣਤੀ ਨਾਲ ਏਕਣ ਦਾ ਵਤੀਰਾ ਹੋਵੇਗਾ ਫਿਰ ਕੀ ਇਹਦਾ ਦੇਸ਼ ਦਾ ਕੀ ਹਾਲ ਬਣੇਗਾ?
ਜੀ
ਇਹ ਫੋਰਨ ਕੰਟਰੀਆਂ ਕਿਉਂ ਅੱਗੇ ਵਧ ਰਹੀਆਂ ਨੇ?
ਹੂੰ
ਉਹ ਧਰਮ ਤੋਂ ਉੱਪਰ ਉੱਠ ਕੇ ਹੋ ਗਏ। ਉਹ ਕਹਿੰਦੇ ਚੰਗੇ ਇਨਸਾਨ ਬਣੋ, ਧਰਮ ਜੋ ਵੀ ਤੁਹਾਡਾ ਜਿਵੇਂ ਵੀ ਹੈਗਾ ਤੁਸੀਂ ਉਹਦੇ 'ਚ ਪੱਕੇ ਰਹੋ, ਕੋਈ ਗੱਲ ਨਹੀਂ, ਬਟ ਚੰਗੇ ਇਨਸਾਨ ਰਹੋ ਬਣੋ ਤੁਸੀਂ। ਇਹ ਨਾ ਹੋਵੇ ਵੀ ਉੱਪਰੋਂ ਤਾਂ ਆਪਾਂ ਵਧੀਆ ਪਹਿਰਾਵਾ ਸਾਰਾ ਕੁਛ ਹੈ, ਵਿੱਚੋਂ ਆਪਾਂ ਕੁਝ ਹੋਰ ਕਰਦੇ ਹੋਈਏ, ਉਹਦਾ ਕੋਈ ਫਾਇਦਾ ਨਹੀਂ। ਉਹਨਾਂ 'ਚ ਆਪਣੇ ਨਾਲੋਂ ਮੈਂ ਦੇਖ ਰਿਹਾ ਵੀ ਬਾਹਰਲੀਆਂ ਫੋਰਨ ਕੰਟਰੀਆਂ 'ਚ ਵਧੀਆ ਇੱਕ ਦੂਏ ਨੂੰ ਇਨਸਾਨ ਨੂੰ, ਚਾਹੇ ਉੱਥੇ ਕੋਈ ਬਿਲਕੁਲ ਲੋ ਦਰਜੇ ਦਾ ਕਰਮਚਾਰੀ ਹੈ, ਚਾਹੇ ਕੋਈ ਪ੍ਰਧਾਨ ਮੰਤਰੀ ਕੁਝ ਵੀ ਹੈ, ਉਹ ਨੋਰਮਲ ਰਹਿੰਦੇ ਨੇ ਸਾਰੇ, ਉਹਨਾਂ ਨੂੰ ਕੋਈ ਵੀ ਆਈ ਪੀ ਟਰੀਟਮੈਂਟ ਨਹੀਂ, ਕੁਝ ਨਹੀਂ ਲੋੜ ਹੈਗੀ। ਤੇ ਇਹੀ ਆਪਣੇ ਅਸੂਲਾਂ ਨਾਲ ਹੈ। ਆਪਾਂ ਦੇਖੋ ਗੱਲਾਂ ਬਹੁਤ ਬੜੀਆਂ ਬੜੀਆਂ ਹੋ ਰਹੀਆਂ ਨੇ ਆਪਣੇ ਇੰਡੀਆ 'ਚ ਵੀ ਆਪਾਂ ਇਹ ਕਰਨਾ ਉਹ ਕਰਨਾ, ਡਿਜੀਟਲ ਇੰਡੀਆ ਹੋ ਗਿਆ, ਸਾਰਾ ਹੋ ਗਿਆ, ਬਟ ਆਪਾਂ ਪਹਿਲਾਂ ਚੰਗੇ ਨਾਗਰਿਕ ਔਰ ਚੰਗੇ ਉਹਨੂੰ ਆਪਦੇ ਸੰਵਿਧਾਨ ਨੂੰ ਸਹੀ ਤਰੀਕੇ ਨਾਲ ਲਾਗੂ ਤਾਂ ਕਰੀਏ। ਤੇ ਜਿੰਨਾ ਉੱਥੇ ਹੁਣ ਦੇਖੋ ਹਜ਼ਾਰ ਪਤਾ ਨਹੀਂ ਵੀ ਕਿੰਨੀ ਕੁ ਪੁਲਿਸ ਹੋਏਗੀ, ਬਹੁਤ ਜ਼ਿਆਦਾ ਸੀ।
ਹੂੰ
ਤੇ ਉੱਥੇ ਇਹ ਵੀ ਹੋ ਸਕਦਾ ਜਿੰਨਾ ਕੁ ਮੈਨੂੰ ਲੱਗਿਆ ਵੀ ਕੋਈ ਜਿਹੜੀਆਂ ਸਟੇਟਾਂ ਤੋਂ ਆ ਰਹੇ ਨੇ, ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਵੀ ਚਲੋ ਉਹਨਾਂ ਦਾ ਰਿਲੀਜਨ ਕਿਵੇਂ ਦਾ ਕੀ ਹੈ, ਤਾਂ ਉਹ ਸਟੇਟ ਤੋਂ ਆਪਾਂ ਸੌ ਕਰਮਚਾਰੀ ਵੀ ਬੁਲਾ ਸਕਦੇ ਹਾਂ।
ਜੀ
ਉਹ ਕੋਆਰਡੀਨੇਟਰ ਹੋ ਜਾਣ, ਉਹ ਨਾਲ ਉੱਥੇ ਸਾਰੇ ਗੇਟਾਂ ਤੇ ਖੜ ਜਾਣ, ਉਹ ਉਹਨਾਂ ਦੇ ਉਹ ਹਿਸਾਬ ਨਾਲ ਰਿਲੀਜਨ ਜਿਵੇਂ ਉਹਨਾਂ ਦਾ ਧਰਮ ਓਕੜ ਦੇ ਤਰੀਕੇ ਨਾਲ ਉਹਨਾਂ ਨੂੰ ਟਰੀਟ ਕੀਤਾ ਜਾਵੇ।
ਬਿਲਕੁਲ ਬਿਲਕੁਲ, ਇਹ ਸੁਝਾਅ ਤੁਹਾਡਾ ਬਹੁਤ ਠੀਕ ਹੈ। ਬਹੁਤ ਸ਼ੁਕਰੀਆ ਸਰਦਾਰ ਗੁਰਧਿਆਨ ਸਿੰਘ ਜੀ ਗੱਲਬਾਤ ਕਰਨ ਦੇ ਲਈ, ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਸੁਣੀ ਤੁਸੀਂ ਗੱਲਬਾਤ ਕਿ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਗੁਰਧਿਆਨ ਸਿੰਘ ਹੋਰਾਂ ਨੇ ਕਿਸ ਤਰੀਕੇ ਨਾਲ ਖੁੱਲੇ ਮਨ ਦੇ ਵਿੱਚ ਇਹ ਗੱਲ ਰੱਖੀ ਹੈ ਕਿ ਭਾਈ ਅੱਜ ਤੋਂ ਪਹਿਲਾਂ ਤਾਂ ਨਹੀਂ ਮੈਨੂੰ ਲੱਗਦਾ ਸੀ ਕਿ ਪੰਜਾਬੀਆਂ ਨੂੰ ਜਾਂ ਸਿੱਖਾਂ ਨੂੰ ਜਾਂ ਕੌਮ ਨੂੰ ਦੂਜੇ ਦਰਜੇ ਦੇ ਨਾਗਰਿਕ ਸਮਝਿਆ ਜਾਂਦਾ, ਪਰ ਹੁਣ ਉਹ ਸੰਵਿਧਾਨਕ ਤੌਰ ਤੇ ਚਾਹੁੰਦੇ ਨੇ ਕਿ ਰਾਜਨੀਤਿਕ ਪਾਰਟੀਆਂ ਨੂੰ ਅੱਗੇ ਆਉਣਾ ਚਾਹੀਦਾ, ਸਿਆਸੀ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਅਤੇ ਜਿਸ ਤਨ ਲਾਗੇ ਸੋ ਤਨ ਜਾਣੇ। ਇਹ ਪੰਜਾਬੀਆਂ ਨੂੰ ਪੁੱਛ ਕੇ ਵੇਖੋ, ਇਹ ਸਿੱਖ ਕੌਮ ਨੂੰ ਪੁੱਛ ਕੇ ਵੇਖੋ ਕਿ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੈ ਜਦੋਂ ਕੋਈ ਉਹਨਾਂ ਵੱਲ ਉਂਗਲ ਕਰਕੇ ਉਹਨਾਂ ਦੇ ਪਹਿਰਾਵੇ ਬਾਰੇ, ਉਹਨਾਂ ਦੇ ਬਾਣੇ ਬਾਰੇ ਐਦਾਂ ਦੇ ਸਵਾਲ ਖੜੇ ਕਰਦਾ, ਉਹ ਵੀ ਖਾਸ ਤੌਰ ਦੇ ਉੱਤੇ ਉਹਨਾਂ ਦਿਹਾੜਿਆਂ ਦੇ ਉੱਤੇ ਜਿਹੜੇ ਦਿਹਾੜਿਆਂ ਨੂੰ ਮਨਾਉਣ ਦੇ ਲਈ ਜਾਂ ਜਿਨ੍ਹਾਂ ਕੁਰਬਾਨੀਆਂ, ਜਿਹੜੇ ਲਹੂ ਡੋਲਿਆਂ ਕਰਕੇ ਇਹ ਦਿਹਾੜੇ ਮਨਾਉਣ ਜੋਗੇ ਸਾਡੇ ਰਾਜਨੀਤਿਕ ਲੋਕ ਅਤੇ ਸਾਡੇ ਰਾਸ਼ਟਰ, ਸਾਡੇ ਦੇਸ਼ ਦੇ ਇਹ ਲੋਕ ਸਮਰੱਥ ਹੋਏ ਨੇ। ਮੁੱਦੇ ਜੋ ਫਰਕ ਪਾਉਣ ਲੈ ਕੇ ਫਿਰ ਹਾਜ਼ਰ ਹੋਵਾਂਗਾ। ਇਸ ਪ੍ਰੋਗਰਾਮ ਬਾਰੇ ਤੁਹਾਡੀਆਂ ਕੀ ਟਿੱਪਣੀਆਂ, ਤੁਹਾਡੇ ਕੀ ਸੁਝਾਅ, ਤੁਹਾਡੇ ਕੀ ਕਮੈਂਟ, ਤੁਹਾਡੀ ਕੀ ਰਾਏ ਹੈ, ਜ਼ਰੂਰ ਐਨ ਆਰ I T V ਦੇ ਪਲੇਟਫਾਰਮ ਦੇ ਉੱਤੇ ਸਾਂਝਾ ਕਰੋ। ਦਿਓ ਇਜਾਜ਼ਤ, ਬਣੇ ਰਹੋ the T V N R I ਦੇ ਨਾਲ। ਸਤਿ ਸ੍ਰੀ ਅਕਾਲ।